ਨਾ ਤਾਂ ਉਹ ਜਥੇਦਾਰ ਹੈ, ਨਾ ਉਹ ਅਕਾਲ ਤਖਤ ਸਾਹਿਬ ਦਾ ਕੋਈ ਬੰਦਾ ਹੈ, ਹੁਣ ਤਾਂ ਇੱਕ ਰਾਜਨੀਤਿਕ ਬੰਦਾ। ਰਾਜਨੀਤੀ ਇਹੋ ਜਿਹੀ ਹੈ, ਖੂਨ ਦੇ ਹੰਝੂ ਰਵਾਉਂਦੀ ਹੈ, ਤੇ ਜਥੇਦਾਰ ਤਾਂ ਰੋਂਦਾ ਹੀ ਬਾਹਲੀ ਛੇਤੀ ਹੈ। ਇਹ ਸਮਾਂ ਦੇਖਿਓ ਤੁਸੀਂ।
ਕਹਿੰਦੇ ਹੁਣ ਇਹ ਬੋਲ ਕੇ ਦਿਖਾਉਣ, ਜੇ ਹੁਣ ਇਹਨਾਂ ਨੇ ਮੇਰੇ ਤੇ ਮੇਰੇ ਕਿਸੇ ਬੰਦੇ ਬਾਰੇ ਕੋਈ ਸਾਹ ਵੀ ਕੱਢਿਆ, ਕਹਿੰਦੇ ਇਹਨਾਂ ਦਾ ਰੱਖ ਕੇ ਜਲੂਸ ਕੱਢੂੰਗਾ ਤੇ ਦੱਸੂ ਕਿਹਨੇ ਕਿਹਨੇ ਕਿੱਥੇ ਕਿੱਥੇ ਕੀ ਕੀ ਪਿਆ ਕਿਹਦਾ।
Shiromani Akali Dal ਦਾ ਜਿੰਨਾ ਜਲੂਸ ਹਰਪ੍ਰੀਤ ਸਿੰਘ ਨੇ ਕੱਢਿਆ, ਓਨਾ ਕਿਸੇ ਨੇ ਨਹੀਂ ਕੱਢਿਆ, ਪਹਿਲੀ ਗੱਲ। ਦੂਜੀ, ਇਹ ਬਲੈਕਮੇਲਿੰਗ ਹੈ ਵੀ ਤੁਸੀਂ ਮੈਨੂੰ ਜੇ ਇਹ ਗੱਲ ਕਰੋਗੇ ਮੈਂ ਕਰੂੰਗਾ। ਕੱਢ ਲੈ ਭਰਾਵਾ, ਰੋਕਿਆ ਕਿਹਨੇ ਹੈ? ਕਰਨਾ, ਇਨੀਸ਼ੀਏਟ ਕਰੋ, ਬੋਲੋ, ਸੰਗਤ ਚ ਲਿਆਓ, ਜੋ ਕੁਛ ਹੈਗਾ ਲਿਆਓ, ਲੈ ਕੇ ਆਓ, ਫਿਰ ਗੱਲ ਕਰਦੇ ਹਾਂ। ਹੁਣ ਉਹਨਾਂ ਨਾਲ ਸਟੇਜ ਕਿਉਂ ਸਾਂਝੀ ਕਰਦੇ ਨੇ? ਜਿਸ ਚੰਦੂ ਮਾਜਰਾ ਸਾਹਿਬ ਨੂੰ ਉਸ ਫਸੀਲ ਤੋਂ ਖੜ ਕੇ ਜਲੀਲ ਕੀਤਾ ਸੀ, ਕਿਹਾ ਸੀ, ਉਂਗਲ ਨੀਵੀਂ ਕਰਕੇ ਫੋਟੋਆਂ ਦਿਖਾਈਆਂ ਸੀ, ਸਭ ਤੋਂ ਪਹਿਲੀ ਸਟੇਜ ਉਹਨਾਂ ਨਾਲ ਸਾਂਝੀ ਕੀਤੀ ਸੀ। ਉਹੀ ਢੀਂਡਸੇ, ਉਹੀ ਬੰਦੇ, ਮਲਾਈਆਂ ਇਹਨਾਂ ਨੇ ਖਾਧੀਆਂ, ਵਜ਼ੀਰੀਆਂ ਇਹਨਾਂ ਨੇ ਹੰਢਾਈਆਂ, ਪੈਸੇ ਇਹਨਾਂ ਨੇ ਕਮਾਏ, ਜੁੱਤੀਆਂ ਸਾਡੇ ਵਰਗੇ ਬੰਦਿਆਂ ਦੇ ਪਈਆਂ, ਗਲਤੀਆਂ ਇਹਨਾਂ ਨੇ ਕੀਤੀਆਂ ਆਪਣੀਆਂ ਵੋਟਾਂ ਵਾਸਤੇ। ਕਦੇ ਅੱਜ ਸਰਸੇ ਵਾਲੇ ਦਾ ਨਾਂ ਲਾ ਕੇ ਸਾਰਾ ਕੁਝ ਚੱਲਦਾ ਹੈ, ਤੇ ਵੋਟਾਂ ਮੰਗਣ ਕੌਣ ਗਿਆ ਸੀ ਸਰਸੇ? ਕੌਣ ਗਿਆ ਸੀ? ਪਰਮਿੰਦਰ ਸਿੰਘ ਢੀਂਡਸਾ ਗਿਆ ਸੀ, ਰਖੜੇ ਗਏ ਸੀ। ਤੇ ਅੱਜ ਪਰਮਿੰਦਰ ਸਿੰਘ ਢੀਂਡਸਾ ਉਹ ਫਸੀਲ ਤੋਂ, ਉਹਨੂੰ ਸਜ਼ਾ ਕਿਉਂ ਨਹੀਂ ਲੱਗੀ?
ਕਹਿੰਦੇ ਪ੍ਰਧਾਨਗੀ ਪਿੱਛੇ ਸਾਰੀ ਪਾਰਟੀ ਤੋੜ ਲਈ, ਫਿਰ ਇਹ ਨਾ ਨਾ ਹੋਵੇ ਅਖੀਰ ਨੂੰ ਇਕੱਲੇ ਪ੍ਰਧਾਨ ਜੀ ਰਹਿ ਜਾਣ।
ਗਗਨਵੀਰ, 1961 ਤੋਂ ਲੈ ਕੇ ਨਾ ਹੁਣ ਤੱਕ 11 Shiromani Akali Dal ਬਣੇ, 11, 11 ਨਹੀਂ ਜ਼ੋਰ ਲਾਇਆ। ਸੋ ਇਹੋ ਜਿਹੇ ਕਈ ਆਏ ਤੇ ਕਈ ਗਏ। ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਜਾਂਦੇ ਜਾਂਦੇ ਉਹਨਾਂ ਨੇ ਵੀ ਕਿਹਾ ਸੀ ਕਿ Akali Dal ਇੱਕੋ ਹੀ ਹੈ, Shiromani Akali Dal ਤੱਕੜੀ ਚੋਣ ਨਿਸ਼ਾਨ ਵਾਲਾ। ਤੇ ਉਹਨਾਂ ਨੇ ਵੀ ਇਹ ਮੰਨਿਆ ਸੀ ਕਿ ਜਿੰਨਾ ਮਰਜ਼ੀ ਵੱਖਰੇ Akali Dal ਬਣਾ ਲਓ, ਲੋਕਾਂ ਦਾ ਪਿਆਰ ਜਿਹੜਾ ਨਾ, ਜਿਹੜਾ ਕਹਿੰਦੇ ਸਾਡੀ ਆਨ ਤੇ ਸਾਡੀ ਸ਼ਾਨ, ਉਹ ਤੱਕੜੀ।
Akali Dal ਨੂੰ ਰੋਜ਼ ਨਵਾਂ ਚੈਲੰਜ ਆ, ਬੰਦੇ ਲਗਾਤਾਰ ਜਾ ਰਹੇ ਨੇ, ਸਰਵਾਈਵ ਕਿਵੇਂ ਕਰੋਗੇ? ਪਹਿਲਾਂ ਤਾਂ Akali Dal ਦੇ ਰਿਵਾਈਵਲ ਦੀ ਗੱਲ ਸੀ, ਹੁਣ ਤੇ ਸਰਵਾਈਵਲ ਦੀ ਗੱਲ ਆ ਗਈ ਨਾ।
ਹਾਂ, Akali Dal ਦੇ ਰਿਵਾਈਵਲ ਦੀ ਗੱਲ ਹੈ, ਰਿਵਾਈਵ ਹੋ ਚੁੱਕਿਆ Akali Dal ਸੰਗਤ ਦੀ ਸਹਿਯੋਗ ਨਾਲ। ਗੁਰੂ ਮਹਾਰਾਜ ਕਿਰਪਾ ਕਰਦਾ ਹੈ, ਤਰਨ ਤਾਰਨ ਤੋਂ, ਜ਼ੀਰੇ ਤੋਂ, ਪਟਿਆਲੇ ਤੋਂ, ਲੁਧਿਆਣੇ ਤੋਂ, ਬਠਿੰਡੇ ਤੋਂ, ਮੋਹਾਲੀ ਤੋਂ ਜਿਹੜੀਆਂ ਇਕੱਤਰਤਾ ਹੋਈਆਂ ਨਾ, ਉਹ ਸੰਗਤ ਹੀ ਹੈ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ Gagandeep Rattol. ਪੰਜਾਬ ਤੇ ਦੇਸ਼ ਦੀ ਸਭ ਤੋਂ ਪੁਰਾਣੀ ਖੇਤਰੀ ਪਾਰਟੀ Shiromani Akali Dal, ਸਮੇਂ-ਸਮੇਂ ਤੇ ਇਸ ਪਾਰਟੀ ਦੇ ਵਿੱਚ ਬਗਾਵਤ ਹੁੰਦੀ ਰਹੀ, Akali Dal ਦੇ ਵਿੱਚੋਂ ਨਵੇਂ Akali Dal ਨਿਕਲਦੇ ਰਹੇ, ਪਰ ਕੋਈ ਵੀ Akali Dal ਬਹੁਤੀ ਦੇਰ ਟਿਕ ਨਹੀਂ ਸਕਿਆ। ਹੁਣ ਫੇਰ ਇੱਕ ਵਾਰ Shiromani Akali Dal ਦਾ ਉਹੀ ਦੌਰ ਆ। Shiromani Akali Dal ਦੇ ਵਿੱਚੋਂ ਇੱਕ ਨਵਾਂ Akali Dal ਨਿਕਲਿਆ ਤੇ ਉਹਦੇ ਪ੍ਰਧਾਨ ਲੱਗਿਆ ਸਾਬਕਾ ਜਥੇਦਾਰ Giani Harpreet Singh, ਜਿਹੜੇ ਪਿਛਲੇ ਦਿਨੀਂ ਜਦੋਂ ਪ੍ਰਧਾਨ ਚੁਣੇ ਜਾਂਦੇ ਆ ਤਾਂ ਇਸ Akali Dal ਨੂੰ ਦਾਗੀ Akali Dal, ਦਾਗੀਆਂ ਦਾ ਨਾਂ ਦੇ ਦਿੰਦੇ ਆ। ਜੇ ਉਹਨਾਂ ਨੂੰ ਬਾਗੀ ਕਿਹਾ ਗਿਆ ਤਾਂ ਉਹ ਕਹਿੰਦੇ ਇਹ ਦਾਗੀ ਨੇ। ਤਾਂ ਸਾਰੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਸੁਖਬੀਰ ਦੇ ਬਹੁਤ ਖਾਸ ਮੰਨੇ ਜਾਂਦੇ ਤੇ Shiromani Akali Dal ਦੇ ਸੀਨੀਅਰ ਆਗੂ ਬਾਈ Winnerjit Singh Goldy ਨੇ। ਗੱਲਬਾਤ ਸ਼ੁਰੂ ਕਰਦੇ ਹਾਂ। ਗੋਲਡੀ ਬਾਈ, ਸਵਾਗਤ akhar ਤੇ।
ਧੰਨਵਾਦ, ਧੰਨਵਾਦ ਗਗਨ ਜੀ, thank you.
ਅੱਛਾ, ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਹੁਣ Shiromani Akali Dal ਕਹੀਏ, Shiromani Akali Dal ਬਾਦਲ ਜਾਂ ਦੂਜਿਆਂ ਨੇ ਤਾਂ ਤੁਹਾਨੂੰ, ਤੁਸੀਂ ਕਹਿੰਦੇ ਲੋਕਾਂ ਨੂੰ ਉਹਨਾਂ ਨੇ ਬਾਗੀ ਕਿਹਾ ਤੇ ਉਹਨਾਂ ਨੇ ਤੁਹਾਨੂੰ ਦਾਗੀ ਕਹਿਤਾ।
Shiromani Akali Dal ਇੱਕੋ ਹੈ ਜਿਹਦੇ ਕੋਲ ਤੱਕੜੀ ਹੈ, ਜਿਹਦੇ ਕੋਲ ਸ਼੍ਰੋਮਣੀ ਕਮੇਟੀ ਹੈ, ਜਿਹਦੇ ਕੋਲ ਦਫ਼ਤਰ ਹੈ। ਇਹ ਮੈਂ ਨਹੀਂ ਕਹਿੰਦਾ, ਇਹ ਹਰਪ੍ਰੀਤ ਸਿੰਘ ਕਹਿੰਦਾ ਜਿਹੜਾ ਪਹਿਲਾਂ ਜਥੇਦਾਰ ਸੀ, ਹੁਣ ਜਥੇਦਾਰ ਸ਼ਬਦ ਹਟ ਗਿਆ ਕਿਉਂਕਿ ਜਥੇਦਾਰ ਰਿਹਾ ਨਹੀਂ ਤੇ ਨਾ ਹੀ ਜਥੇਦਾਰ ਲਈ ਕੋਈ ਕੰਮ ਕੀਤਾ। ਸੋ ਹੁਣ ਉਹ ਇੱਕ ਪੋਲੀਟੀਕਲ ਪਾਰਟੀ ਦਾ ਪ੍ਰਧਾਨ ਬਣਿਆ ਤੇ ਜਿਹੜੇ ਲੋਕਾਂ ਨੇ ਸਾਰਾ ਅਡੰਬਰ ਰਚਿਆ ਸਿਰਫ Shiromani Akali Dal ਨੂੰ ਬਦਨਾਮ ਕਰਨ ਵਾਸਤੇ ਤੇ Sukhbir Singh Badal ਸਾਹਿਬ ਨੂੰ ਨੀਵਾਂ ਦਿਖਾਉਣ ਵਾਸਤੇ, ਇੱਕੋ ਇੱਕ ਸੀ। ਤੇ ਨਾਲ ਦੂਜੀ ਵੱਡੀ ਗੱਲ ਸੀ ਕਿ ਮੈਂ ਉਸ ਜਗ੍ਹਾ ਤੇ ਜਗ੍ਹਾ ਲੈ ਲਾਂ ਕਿ ਮੈਂ ਉਸ ਦਾ ਪ੍ਰਧਾਨ ਬਣ ਜਾ, ਆਹੀ ਇੱਛਾਵਾਨ ਸੀ, ਹੋਰ ਕੋਈ ਨਹੀਂ ਸੀ। ਉਹਦੇ ਕਰਕੇ ਸਾਰੇ ਜਿੰਨਾ ਪਿਛਲੇ ਘਟਨਾਕ੍ਰਮ ਹੁਣ ਸਭ ਜੁੜਦੇ ਨੇ ਨਾ, ਆਪਾਂ ਨੂੰ ਪਤਾ ਲੱਗਦਾ। ਸੋ Shiromani Akali Dal ਉਹੀ ਹੈ। ਹਰਪ੍ਰੀਤ ਸਿੰਘ ਦਾ ਬਿਆਨ ਵੀ ਇਹੀ ਆਇਆ ਕਿ ਜੀ ਉਹਨਾਂ ਕੋਲੇ ਤਿੰਨ ਪਿੱਲਰ ਨੇ।
ਪਿੱਲਰ ਨੇ।
ਚੁੱਲ੍ਹੇ ਦੀ ਗੱਲ ਕੀਤੀ ਕਿਉਂਕਿ Shiromani Akali Dal ਦਾ ਚੁੱਲ੍ਹਾ ਇਹਨਾਂ ਦਾ ਨਾ ਨਵਾਂ। ਉਹ ਕਹਿੰਦਾ ਵੀ ਤਿੰਨ ਪਿੱਲਰ ਨੇ। ਉਹ ਕਹਿੰਦਾ ਜੀ ਕਿਹੜੇ? ਕਹਿੰਦਾ ਜੀ ਇੱਕ ਤੱਕੜੀ ਹੈ, ਚੋਣ ਨਿਸ਼ਾਨ ਹੈ, ਇੱਕ ਦਫ਼ਤਰ ਹੈ ਤੇ ਤੀਜੀ ਸ਼੍ਰੋਮਣੀ ਕਮੇਟੀ ਹੈ। ਇਹਦਾ ਮਤਲਬ ਹਰਪ੍ਰੀਤ ਸਿੰਘ ਇਹ ਮੰਨਦਾ ਇਸ ਗੱਲ ਨੂੰ ਕਿ ਤੁਸੀਂ ਜਿਹੜਾ ਅਸਲੀ Shiromani Akali Dal ਹੈ ਉਹ ਇਹ ਹੈ। ਤੇ ਹੁਣ ਉਹਨੇ ਜਿਹੜੀ ਹੁਕਮਨਾਮਾ ਸਭ ਉੱਥੋਂ ਕੀਤਾ ਉਹਦੀ ਅਵਗਿਆ ਤਾਂ ਫਿਰ ਉਹਨਾਂ ਨੇ ਕਰ ਲਈ ਨਾ, ਕਿਉਂਕਿ ਉਹਨਾਂ ਨੇ ਕਹਿਣਾ ਕਿ ਵੱਖਰੇ ਚੁੱਲ੍ਹੇ ਸਮੇਟ ਕੇ, ਇਹਦਾ ਮਤਲਬ ਤੁਸੀਂ ਨਵਾਂ ਚੁੱਲ੍ਹਾ ਆਪਦਾ ਧਰ ਲਿਆ ਪੱਕਾ, ਤੇ ਸਾਡਾ ਚੁੱਲ੍ਹਾ ਤਾਂ ਪਹਿਲਾਂ ਚੱਲ ਹੀ ਰਿਹਾ। ਸੋ ਇਸ ਕਰਕੇ Shiromani Akali Dal ਇੱਕੋ ਹੀ ਹੈ, ਤੱਕੜੀ ਚੋਣ ਨਿਸ਼ਾਨ ਹੈ ਤੇ Shiromani Akali Dal ਇਹੀ ਹੈ ਜਿਹਦੇ ਪ੍ਰਧਾਨ ਸਰਦਾਰ Sukhbir Singh Badal ਨੇ।
ਪਰ ਹਰਪ੍ਰੀਤ ਸਿੰਘ ਤਾਂ ਇਹ ਕਹਿੰਦੇ ਨੇ, ਕਹਿੰਦੇ ਉਹ ਤਿੰਨੇ ਪਿੱਲਰ ਇਹਨਾਂ ਦੇ ਚੁੱਲ੍ਹੇ ਥੱਲੋਂ ਅਸੀਂ ਢਾਹ ਦੇਣੇ ਨੇ। ਉਹ ਤਿੰਨੇ ਕਹਿੰਦੇ ਸੀ ਹਜੇ, ਉਹ ਕਹਿੰਦੇ ਲੈਣੀਆਂ ਨੇ ਅਸੀਂ ਸ਼੍ਰੋਮਣੀ ਕਮੇਟੀ ਵੀ ਲੈਣੀ ਆ, ਤੱਕੜੀ ਚੋਣ ਨਿਸ਼ਾਨ ਵੀ ਲੈਣਾ ਤੇ ਖਾਸ ਕਰ ਦਫ਼ਤਰ ਵੀ।
ਗਗਨਵੀਰ 1961 ਤੋਂ ਲੈ ਕੇ ਨਾ ਹੁਣ ਤੱਕ 11 Shiromani Akali Dal ਬਣੇ, 11। ਚੈੱਕ ਕਰ ਲਓ, ਰਿਕਾਰਡ ਹੈ ਨਾ, ਤੁਹਾਨੂੰ ਵੀ ਪਤਾ ਹੋਊ। 11 ਨੇ ਜ਼ੋਰ ਲਾਇਆ ਸੀ। ਇਹ ਸੰਗਤ ਹੈ, ਸੰਗਤ ਨੇ ਫੈਸਲਾ ਕਰਨਾ ਕਿਹਨੂੰ ਕੀ ਦੇਣਾ ਹੈ। ਤੇ ਉਦੋਂ ਬਾਅਦ ਗੁਰੂ ਮਹਾਰਾਜ ਉੱਪਰ ਬੈਠਾ ਜਿਹਨੇ ਫੈਸਲਾ ਕਰਨਾ ਕਿ ਕਿਹਦੇ ਹੱਥ 'ਚ ਕਿਹਦੀ ਡੋਰ ਦੇਣੀ ਹੈ। ਸੋ ਇਹੋ ਜਿਹੇ ਕਈ ਆਏ ਤੇ ਕਈ ਗਏ, ਬਾਕੀ ਇਹਨਾਂ ਦਾ ਜ਼ੋਰ ਹੈ, ਲਾ ਕੇ ਦੇਖ ਲੈਣਾ, ਦੇਖ ਲੈਣਾ, ਕੋਈ ਗੱਲ ਨਹੀਂ, ਹਾਲੇ ਸਮਾਂ ਆਊਗਾ। ਅਸੀਂ ਤਾਂ ਕਿਹਾ ਭਾਈ ਜਿੰਨਾ ਜ਼ੋਰ ਹੈ ਲਾ ਲਓ, ਕੋਈ ਟੈਨਸ਼ਨ ਨਹੀਂ ਕਿਸੇ ਨੂੰ। ਪਰ ਇਹ ਹੈ ਵੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਜਾਂਦੇ ਜਾਂਦੇ ਉਹਨਾਂ ਨੇ ਵੀ ਕਿਹਾ ਸੀ ਕਿ Akali Dal ਇੱਕੋ ਹੀ ਹੈ, Shiromani Akali Dal ਤੱਕੜੀ ਚੋਣ ਨਿਸ਼ਾਨ ਵਾਲਾ। ਤੇ ਉਹਨਾਂ ਨੇ ਵੀ ਇਹ ਮੰਨਿਆ ਸੀ ਕਿ ਜਿੰਨਾ ਮਰਜ਼ੀ ਵੱਖਰੇ Akali Dal ਬਣਾ ਲਓ, ਲੋਕਾਂ ਦਾ ਪਿਆਰ ਜਿਹੜਾ ਨਾ, ਜਿਹੜਾ ਕਹਿੰਦਾ ਸਾਡੀ ਆਨ ਤੇ ਸਾਡੀ ਸ਼ਾਨ, ਉਹ ਤੱਕੜੀ, ਉਹ ਤੱਕੜੀ ਹੈ। ਤੇ ਜਿੱਦੇ ਲੈ ਲਓਗੇ ਲੈਣ, ਉਹ ਤਾਂ ਪਤਾ ਦੇਖੋ ਕੋਸ਼ਿਸ਼ ਇਹ ਕਰਨਗੇ, ਕਿਵੇਂ ਕਰਨਗੇ, ਕਿਉਂਕਿ Giani Harpreet Singh ਤਾਂ ਕਹਿੰਦਾ ਵੀ ਮੇਰੀ ਯਾਰੀ ਦਿੱਲੀ ਵਾਲਿਆਂ ਨਾਲ ਹੈ, ਸ਼ਰੇਆਮ ਹੱਸ ਹੱਸ ਕੇ ਦੱਸਦਾ ਵੀ ਜੇ ਯਾਰੀ ਆ ਸਾਡੀ ਤਾਂ ਦਿੱਲੀ ਵਾਲਿਆਂ ਨਾਲ ਯਾਰੀ ਆ ਸਾਡੀ, ਤੇ ਉਹਦੇ ਚ ਅਮਿਤ ਸ਼ਾਹ ਨਾਲ ਵੀ ਮੰਨੀ ਹੈ। ਉਦੋਂ ਬਾਅਦ ਕਹਿੰਦਾ ਰਾਘਵ ਚੱਢੇ ਨਾਲ ਵੀ ਹੈ, ਭਗਵੰਤ ਮਾਨ ਨਾਲ ਵੀ ਹੈ, ਚੰਨੀ ਨਾਲ ਵੀ ਹੈ। ਹੁਣ ਅੱਜ ਜੇ ਆਪਾਂ ਦੇਖੀਏ ਤਾਂ ਇੱਕ ਬਰਸੀ ਮਨਾ ਰਹੇ ਨੇ ਸੰਤ ਲੌਂਗੋਵਾਲ ਦੀ।
ਉੱਥੇ ਪਿਛਲੇ 8 ਸਾਲਾਂ 'ਚ ਸਾਨੂੰ ਕਦੇ ਪਰਮਿਸ਼ਨ ਨਹੀਂ ਮਿਲੀ। ਇਸ ਵਾਰੀ ਪਰਮਿਸ਼ਨ ਮਿਲ ਰਹੀ ਹੈ ਇਹਨਾਂ ਨੂੰ, ਤੇ ਨਾਲ ਤੁਸੀਂ ਮੰਨੋਗੇ ਉਸੇ ਜਗ੍ਹਾ ਤੇ ਆਮ ਆਦਮੀ ਪਾਰਟੀ ਪ੍ਰੋਗਰਾਮ ਕਰ ਰਹੀ ਹੈ। ਉਹ ਕਹਿੰਦੇ ਵੀ ਸਵੇਰੇ ਆਮ ਆਦਮੀ ਪਾਰਟੀ ਪ੍ਰੋਗਰਾਮ ਕਰ ਲੂਗੀ, 11 ਵਜੇ ਤੋਂ ਬਾਅਦ ਅਸੀਂ ਕਰ ਲਾਂਗੇ। ਸੋ ਇਹ ਸਾਰਾ ਕੁਝ ਜਿਹੜਾ ਅਡੰਬਰ ਹੈ, ਸਿਰਫ ਤੇ ਸਿਰਫ ਇੱਕੋ ਹੀ ਮਕਸਦ ਹੈ, ਆਪਣੇ ਨਿੱਜੀ ਮਫਾਦ ਨੇ, ਨਿੱਜੀ ਸਰਪ੍ਰਸਤੀ ਵਾਸਤੇ, ਨਿੱਜੀ ਕੰਮਾਂ ਵਾਸਤੇ, ਨਿੱਜੀ ਆਪਣੇ ਆਪ ਨੂੰ ਇੰਨਾ ਵੀ ਮੈਂ ਬਹੁਤ ਵੱਡਾ, ਮੈਂ ਜਿਹੜੀ ਆ ਨਾ, ਉਹ ਮੈਂ ਨੂੰ ਪ੍ਰੂਵ ਕਰਨ ਦੇ ਚੱਕਰ 'ਚ Akali Dal ਦਾ ਨੁਕਸਾਨ ਕਰ ਰਹੇ।
ਪਰ ਉਹ ਕਹਿੰਦੇ ਮੈਨੂੰ ਤਾਂ ਲੋੜ ਕੀ ਸੀ, ਮੈਨੂੰ ਤਾਂ ਇਸ ਭਗੌੜੇ ਦਲ ਨੇ ਕਹਿੰਦੇ ਮਜਬੂਰ ਕਰਤਾ, ਕਹਿੰਦੇ ਮੈਂ ਤਾਂ ਪੰਥ ਦੀ ਸੇਵਾ ਕਰਕੇ ਖੁਸ਼ ਸੀ, ਕਹਿੰਦੇ ਮੈਨੂੰ ਜਲੀਲ ਕਰਕੇ ਮੈਨੂੰ ਜਥੇਦਾਰੀ ਤੋਂ ਲਾਹਿਆ, ਕਹਿੰਦੇ ਮੈਂ ਤਾਂ ਫੇਰ ਪ੍ਰਧਾਨਗੀ ਵੱਲ ਆਇਆ।
ਅੱਛਾ, ਇਹ ਪੱਕੀ ਗੱਲ ਹੈ ਕਹਿੰਦੇ ਇਹ ਇਸ ਗੱਲ ਤੇ ਹਨਾ ਵੀ ਮੈਂ ਜਥੇਦਾਰ ਦੀ ਲੋੜ ਨਹੀਂ ਸੀ ਹਨਾ?
ਬਿਲਕੁਲ ਨਹੀਂ, ਕਹਿੰਦੇ ਮੈਂ ਜਥੇਦਾਰ ਰਹਿਣਾ ਚਾਹੁੰਦਾ ਸੀ, ਮੈਂ ਪੰਥ ਦੀ ਸੇਵਾ ਐਜ਼ ਅ ਜਥੇਦਾਰ ਕਰਨਾ ਚਾਹੁੰਦਾ ਸੀ, ਕਹਿੰਦੇ ਮੈਨੂੰ ਜਲੀਲ ਕਰਕੇ ਲਾਹਿਆ ਗਿਆ ਤਾਂ ਮੈਂ ਪ੍ਰਧਾਨਗੀ ਲਈ ਆ।
ਅੱਛਾ, ਮਤਲਬ ਇਹਦਾ ਮਤਲਬ ਤੁਸੀਂ ਜਿਹੜੀ ਕੁਰਸੀ ਦੇ ਲਾਲਚੀ ਹੋ ਨਾ, ਇਹ ਤਾਂ ਤੁਸੀਂ ਆਪ ਹੀ ਪ੍ਰੂਵ ਕਰ ਰਹੇ ਹੋ। ਜਥੇਦਾਰ ਬਣਾਇਆ ਕਿਹਨੇ ਤੁਹਾਨੂੰ? ਜਥੇਦਾਰ ਬਣਾਇਆ ਕਿਹਨੇ?
ਕਿਹਨੇ?
ਬਣਾਇਆ ਵੀ ਉਹਨਾਂ ਲੋਕਾਂ ਨੇ ਆ ਜਿਹਨੇ ਲਾਹਿਆ ਕਹਿ ਰਹੇ ਹੋ। ਬਣਾਉਣ ਵੇਲੇ ਵੀ ਤਾਂ ਤੁਸੀਂ ਉਹਨਾਂ ਦੇ ਨਾਲ ਹੀ ਗਏ ਨਾ। ਜਥੇਦਾਰ ਬਣਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ, ਤੇ ਲਾਇਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਤੇ ਫਿਰ ਕੀ ਗਲਤ ਕਰਤਾ ਜੀ? ਕਿ ਉਦੋਂ ਪਹਿਲਾਂ ਕਦੇ ਜਥੇਦਾਰ ਨਹੀਂ? ਗੁੱਸਾ ਇਹ ਹੈ ਕਿ ਮੈਨੂੰ ਕਿਉਂ ਲਾਤਾ? ਜਦੋਂ ਦੇਖੋ ਇੱਕ ਨਾ ਮੈਂ ਹਰ ਗੱਲ ਨਾ ਤਰਕ ਨਾਲ ਤੇ ਪੂਰੀ ਗੱਲ ਸਹੀ ਤੁਸੀਂ ਆਪ ਦੇਖ ਲਿਓ, ਉਹਨੂੰ ਪ੍ਰੂਫ ਕਰਾਂਗੇ। 2 ਦਸੰਬਰ ਨੂੰ ਫਸੀਲ ਤੋਂ ਇਹ ਬੋਲਿਆ ਗਿਆ ਕਿ ਵਿਅਕਤੀ ਵਿਸ਼ੇਸ਼ ਵੱਡਾ ਨਹੀਂ ਹੁੰਦਾ, ਸਥਾਨ ਵੱਡਾ ਹੁੰਦਾ, ਬੋਲਿਆ ਗਿਆ ਇਹ। ਤੇ ਫਿਰ ਹਰਪ੍ਰੀਤ ਜੀ ਤੁਸੀਂ ਵੱਡੇ ਕਿਵੇਂ ਹੋ ਗਏ? ਫਸੀਲ ਵੱਡੀ ਹੈ, ਉਹਦੇ ਬੈਠਾ ਵਿਅਕਤੀ ਕੀ ਗਲਤੀ ਨਹੀਂ ਕਰ ਸਕਦਾ?
ਜੀ
ਜਦੋਂ ਜਥੇਦਾਰ ਲੱਗਦਾ ਹੈ, ਕੋਈ ਵੀ ਜਥੇਦਾਰ ਲੱਗਦਾ ਹੈ, ਆਮ ਚਰਚਾ ਇਹਨਾਂ ਲੋਕਾਂ ਦੀ ਹੁੰਦੀ ਹੈ, ਲਿਫਾਫੇ ਚੋਂ ਨਿਕਲਿਆ ਜਥੇਦਾਰ, ਬਾਦਲਾਂ ਦਾ ਜਥੇਦਾਰ।
ਜੀ,
ਜਦੋਂ ਹਟ ਜਾਂਦਾ ਫਿਰ ਕਹਿੰਦੇ ਇਹ ਕੌਮ ਦਾ ਜਥੇਦਾਰ, ਇਹ ਪੰਥ ਦਾ ਜਥੇਦਾਰ। ਕੌਮ ਤੇ ਪੰਥ ਨੂੰ ਬਹੁਤ ਛੋਟਾ ਕਰ ਰੱਖਿਆ ਇਹਨਾਂ ਲੋਕਾਂ ਨੇ। ਤੇ ਫਿਰ ਜਿੱਦੇ ਤੁਸੀਂ ਲੱਗੇ ਸੀ, ਜੇ ਤੁਸੀਂ ਇਹ ਮੰਨਦੇ ਹੋ ਕਿ ਲਿਫਾਫਿਆਂ ਚੋਂ ਨਿਕਲ ਕੇ ਜਥੇਦਾਰ ਲੱਗਦੇ ਨੇ, ਤੇ ਫਿਰ ਤੁਸੀਂ ਵੀ ਤਾਂ ਲਿਫਾਫੇ ਚੋਂ ਨਿਕਲ ਕੇ ਲੱਗੇ ਸੀ। ਫਿਰ ਜੇ ਐਡੀ ਜਾਗਦੀ ਜ਼ਮੀਰ ਵਾਲੇ ਸੀ, ਫਿਰ ਉਦੋਂ ਮਨਾ ਕਰ ਦਿੰਦਾ ਨਹੀਂ ਮੈਂ ਨਹੀਂ ਲੱਗ ਸਕਦਾ ਜੀ। ਐ ਗੱਲ ਸਮਝੋ, ਲਿਫਾਫ ਮੈਂ ਪ੍ਰੈਕਟੀਕਲ ਹੈ।
ਮੈਂ ਲਿਫਾਫੇ ਦਾ ਜਥੇਦਾਰ।
ਅੱਜ ਤੁਸੀਂ ਭੰਡਦੇ ਹੋ, ਉਹ ਬੰਦਾ ਦੁਨੀਆ 'ਚ ਸਭ ਤੋਂ ਮਾੜਾ ਹੈ। ਇਹਨਾਂ ਦੇ 3-4 ਬੰਦੇ, ਮੈਨੂੰ ਤਾਂ ਨਾਂ ਲੈਣੇ ਵੀ ਐਵੇਂ ਮਾੜਾ ਲੱਗਦਾ, ਜਿਹੜੇ ਬੰਦੇ ਸਰਦਾਰ Sukhbir Singh Badal ਦੇ ਨਾਲ ਰਹਿ ਕੇ, Shiromani Akali Dal 'ਚ ਰਹਿ ਕੇ, ਉਹਨਾਂ ਦੇ ਨਿੱਜੀ ਸਾਥੀ ਰਹਿ ਕੇ ਅੱਜ Shiromani Akali Dal ਤੇ ਉਹਨਾਂ ਨੂੰ ਭੰਡਦੇ ਨੇ। ਮੈਂ ਨਾ ਇੱਕ ਇੱਥੇ ਕੋਟ ਕਰੂੰਗਾ, ਇੱਕ ਬਹੁਤ ਵੱਡੀ ਪਲੈਨਿੰਗ ਦਾ ਹਿੱਸਾ ਇਹ ਚੀਜ਼ਾਂ ਜਿਹੜੀਆਂ ਨੇ, ਜਿਹੜੀਆਂ ਬੇਅਦਬੀਆਂ ਦੀ ਗੱਲ, ਨਸ਼ਿਆਂ ਦੀ ਗੱਲ। ਜਦੋਂ 2012 'ਚ Shiromani Akali Dal ਦੀ ਸਰਕਾਰ ਬਣੀ, ਉਦੋਂ ਤੋਂ ਇਹ ਕੰਮ ਸ਼ੁਰੂ ਹੋ ਗਿਆ ਵੀ ਯਾਰ Akali Dal ਸਟਰੋਂਗ ਹੋ ਗਿਆ, ਏਜੰਸੀਆਂ ਦਾ, ਬਹੁਤ ਸਾਰੇ ਲੋਕਾਂ ਦਾ। ਜਦੋਂ Sukhbir Singh Badal ਨੇ ਆਪਣੀ ਲੀਡਰਸ਼ਿਪ ਐਸਟੈਬਲਿਸ਼ ਕੀਤੀ ਕਿ 2012 ਦੀ ਇਲੈਕਸ਼ਨ Sukhbir Singh Badal ਦੀ ਰਹਿਨਮਾਈ 'ਚ ਲੜੀ ਗਈ, ਸਭ ਨੂੰ ਪਤਾ ਹੈ। ਉਹ ਜਿੱਤੇ, ਉਹ ਜਿੱਤ ਕੇ ਬਣ ਗਏ, ਸਰਕਾਰ ਬਣ ਗਈ। ਉਦੋਂ ਬਾਅਦ ਇਹ ਕੰਮ ਚੱਲ ਪਿਆ। ਇਹ ਮੈਂ ਨਹੀਂ ਕਹਿੰਦਾ, ਇਹ ਬਹੁਤ ਸਾਰੇ ਸੋਸ਼ਲ ਮੀਡੀਆ ਦੇ ਚੈਨਲ ਜਿਹੜੇ ਤੁਹਾਡੇ ਵਰਗੇ ਵਾਈਜ਼ ਪੱਤਰਕਾਰ ਨੇ, ਉਹ ਆਪਣੀਆਂ ਇੰਟਰਵਿਊ 'ਚ ਗੱਲ ਅਕਸਰ ਕਹਿੰਦੇ ਦਿਸਣਗੇ ਤੁਹਾਨੂੰ ਕਿ ਜਿਹੜੀ ਹੈ ਉਹਨਾਂ ਸਾਰਿਆਂ ਨੇ ਫਿਰ ਇੱਕ ਪਲੈਨਿੰਗ ਕੀਤੀ ਕਿ ਇਹਨਾਂ ਨੂੰ ਥੱਲੇ ਲਾਉਣਾ ਕਿਵੇਂ ਹੈ। ਉਹ ਪਲੈਨਿੰਗ 'ਚ ਇਹ ਸਾਰੀਆਂ ਟੀਮਾਂ ਜਿਹੜੀਆਂ ਨੇ, ਉਹ ਪਲੈਨਿੰਗ ਦਾ ਇੱਕ ਹਿੱਸਾ ਨੇ, ਕੁਛ ਬਾਹਰਲੇ ਤੇ ਕੁਛ ਸਾਡੇ ਅੰਦਰਲੇ। ਅੰਦਰਲਿਆਂ ਨੂੰ ਪੱਟਿਆ ਗਿਆ ਜਿਹੜੇ ਹੁਣ ਇੱਥੇ ਨਾਲ ਤੁਰੇ ਫਿਰਦੇ ਨੇ। ਮਲਾਈਆਂ ਇਹਨਾਂ ਨੇ ਖਾਧੀਆਂ, ਵਜ਼ੀਰੀਆਂ ਇਹਨਾਂ ਨੇ ਹੰਢਾਈਆਂ, ਪੈਸੇ ਇਹਨਾਂ ਨੇ ਕਮਾਏ, ਜੁੱਤੀਆਂ ਸਾਡੇ ਵਰਗੇ ਬੰਦਿਆਂ ਦੇ ਪਈਆਂ। ਠੀਕ ਹੈ, ਛਿੱਤਰ ਖਾਣ ਨੂੰ ਜਿਵੇਂ ਕਹਿੰਦੇ ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਉਹ ਕੰਮ ਇਹਨਾਂ ਦਾ ਸੀ। ਸਾਰਾ ਕੁਝ ਵਰਕਰ ਚੱਲਦਾ ਰਿਹਾ ਤੇ ਇਹ ਲੀਡਰ ਜਿਹੜੇ ਨੇ, ਗਲਤੀਆਂ ਇਹਨਾਂ ਨੇ ਕੀਤੀਆਂ ਆਪਦੀਆਂ ਵੋਟਾਂ ਵਾਸਤੇ। ਕਦੇ ਅੱਜ ਸਰਸੇ ਵਾਲੇ ਦਾ ਨਾਂ ਲਾ ਕੇ ਸਾਰਾ ਕੁਝ ਚੱਲਦਾ ਹੈ ਤੇ ਵੋਟਾਂ ਮੰਗਣ ਕੌਣ ਗਿਆ ਸੀ ਸਰਸੇ? ਕੌਣ ਗਿਆ ਸੀ? ਪਰਮਿੰਦਰ ਸਿੰਘ ਢੀਂਡਸਾ ਗਿਆ ਸੀ, ਰਖੜੇ ਗਏ ਸੀ। ਤੇ ਅੱਜ ਪਰਮਿੰਦਰ ਸਿੰਘ ਢੀਂਡਸਾ ਉਹ ਫਸੀਲ ਤੋਂ ਉਹਨੂੰ ਸਜ਼ਾ ਕਿਉਂ ਨਹੀਂ ਲੱਗੀ? ਉਹ ਲਿਖ ਕੇ ਦੇ ਕੇ ਆਇਆ ਇਜ਼ਰਾਈਲ ਆਲਮ ਨੂੰ ਅਸੀਂ ਲਾਇਆ। ਯਾਰ Sukhbir Singh Badal ਤੇ ਇਹੋ ਜਿਹਾ ਉਹ ਔਰਾ ਬਣਾਇਆ ਗਿਆ ਕਿਉਂਕਿ Sukhbir Singh Badal ਸਾਹਿਬ ਉਦੋਂ ਯੰਗ ਇੱਕ ਲੀਡਰ ਸੀ। ਇਹ ਸਾਰੇ ਢੀਂਡਸਾ ਸਾਹਿਬ, ਦੂਜੇ ਤੀਜੇ ਜਿੰਨੇ ਸੀ, ਇਹ ਸਾਰੀ ਟੀਮ ਪੂਰੀ ਪੁਰਾਣੀ ਟੀਮ, ਇਹਨਾਂ ਨੇ ਦੇਖਿਆ ਵੀ ਯਾਰ ਇਹ ਬੰਦਾ ਅੱਗੇ ਆਉਂਦਾ, ਪਹਿਲਾਂ ਇਹਨੂੰ ਥੱਲੇ ਲਾਹੋ। ਤਾਂ ਹੀ
ਉਹ ਕਹਿੰਦੇ ਪਹਿਲਾਂ ਤਾਂ ਅਸੀਂ ਵਿਦਇਨ ਪਾਰਟੀ ਕਿੰਨੇ ਸਾਲ ਤੱਕ ਗੱਲ ਕਰਦੇ ਰਹੇ।
ਗੱਲ ਕੀ ਫਿਰ ਛੱਡ ਦੇ ਨਾ ਜਿਹੜੀ ਗੱਲ ਅੱਜ ਕਰ ਰਹੇ ਹੋ।
ਉਹ ਕਹਿੰਦੇ ਅਸੀਂ ਤਾਂ ਸੁਧਾਰ ਦੀ ਕੋਸ਼ਿਸ਼ ਕੀਤੀ ਸੀ ਕਿ ਹੋ ਜੇ, ਨਹੀਂ ਹੋਇਆ।
ਗੱਲ ਇਹ ਹੈ, ਜਦੋਂ ਕਹਿੰਦੇ ਨਾ ਸਮਾਂ, ਇੱਕ ਤਾਂ ਕਹਿੰਦੇ ਨੇ ਡੁੱਬਦੀ ਬੇੜੀ, ਇਹ ਬੇੜੀ ਡੋਬਣ 'ਚ ਇਹਨਾਂ ਦਾ 100% ਯੋਗਦਾਨ ਹੈ। ਸਾਰੀਆਂ ਗਲਤੀਆਂ ਚੱਕ ਕੇ ਉਹਦਾ ਭਰ ਕੇ ਟੋਕਰਾ ਆਬਵੀਅਸ ਹੈ ਪ੍ਰਧਾਨ ਨੇ ਉਹਦੇ ਸਿਰ ਤੇ ਰੱਖਤਾ। ਅੱਜ ਮੈਂ ਆ ਯਾਰ, ਅਸੀਂ ਪਾਰਟੀ ਨਾਲ ਜੁੜੇ ਆ, ਮੈਨੂੰ ਇੱਥੇ ਬਤੌਰ ਲੀਡਰ ਕੰਮ ਕਰਦਾ, ਮੈਂ ਕੋਈ ਗਲਤੀ ਕਰਦਾ, ਉਹਦਾ 100% ਹੈ ਉਹਦਾ ਇੰਪੈਕਟ ਜਿਹੜਾ ਪਾਰਟੀ ਪ੍ਰਧਾਨ ਤੇ ਪੈਣਾ।
ਜੀ।
ਤੇ ਆਬਵੀਅਸ ਹੈ ਇਹ ਲੋਕ ਵੀ ਇਹੀ ਨੇ। Sukhbir Singh Badal ਇੱਕ ਆਪਾਂ ਘਰ ਬਣਾਇਆ, ਘਰ ਦਾ ਸ਼ੀਸ਼ੇ ਵਾਲਾ ਘਰ ਹੈ, ਮੈਂ ਦਿਮਾਗ ਫਿਰਿਆ ਕਿ ਮੈਂ ਉਹਤੇ ਪੱਥਰ ਮਾਰੂੰਗਾ। ਪ੍ਰੈਕਟੀਕਲੀ ਗੱਲ ਹੈ ਨਾ, ਜਿਹੜਾ ਕੋਈ ਪਿੰਡ ਦਾ ਸਰਪੰਚ ਹੈ, ਕੋਈ ਐਮਐਲਏ ਹੈ, ਉਹ ਵਧੀਆ ਐਮਐਲਏ ਬਣਿਆ, ਵਧੀਆ ਸਰਪੰਚ ਬਣਿਆ, ਵਧੀਆ ਮੁੱਖ ਮੰਤਰੀ ਬਣਿਆ, ਉਹਨੂੰ ਕੀ ਲੋੜ ਹੈ ਗਲਤ ਕਰਨ ਦੀ? ਉਹਦਾ ਗੱਲ ਕੀ ਹੈ ਕਿ ਤੁਸੀਂ ਲੋਕਾਂ ਨੇ ਸਾਡੀ ਵੋਟ ਨਹੀਂ ਬਣਦੀ ਜੀ, ਸਾਡਾ ਆਹ ਨਹੀਂ ਬਣਦਾ ਜੀ, ਸਾਡਾ ਉਹ ਨਹੀਂ ਬਣਦਾ ਜੀ, ਇਹ ਸਾਰੀਆਂ ਚੀਜ਼ਾਂ ਨੂੰ ਕਰਨ ਦੇ ਚੱਕਰ 'ਚ ਸਾਰਾ ਕੁਝ ਇਹੋ ਜਿਹਾ ਬਣਾਤਾ ਕਿ ਤੁਸੀਂ ਇਸ ਮੁਕਾਮ ਤੇ ਲੈ ਕੇ ਖੜਾਤਾ। ਮੈਂ ਐਗਜ਼ਾਮਪਲ ਦਿੰਦਾ, ਸੰਗਰੂਰ ਜ਼ਿਲ੍ਹਾ ਜਿਹੜਾ ਪਾਰਲੀਮੈਂਟ ਸੀ, 10 ਸੀਟਾਂ ਸੀਆਂ, 9 ਹੁਣ, ਇੱਕ ਪਹਿਲਾਂ ਜਿਵੇਂ 10 ਸੀਟਾਂ ਕਹਿੰਦੇ ਹੁੰਦੇ ਸੀ ਜਦੋਂ ਬਰਨਾਲਾ ਸਾਹਿਬ ਜੀ ਦੇ, 10 ਚੋਂ 10 ਆਉਂਦੀਆਂ ਸੀ।
ਨੋ। ਜੀ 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 70 ਜੀ।
70 ਚ, 85 ਚ।
ਕਿੱਥੇ ਗਿਆ? 85 ਤੋਂ ਬਾਅਦ ਹੀ ਸਾਡੇ ਆ ਸੋ ਕਾਲਡ ਵੱਡੇ ਲੀਡਰ, ਵੱਡੇ ਵੱਡੇ ਚਿਹਰੇ ਉਹ ਇੱਥੇ ਆਏ। ਉਹ ਚਿਹਰਿਆਂ ਨੇ ਜ਼ੀਰੋ ਤੇ ਜ਼ੀਰੋ ਤੋਂ ਵੀ ਥੱਲੇ ਲਿਆ ਕੇ ਖੜਾਤਾ। ਯਾਰ ਇਹਨਾਂ ਤਾਂ ਮੁੱਖ ਮੰਤਰੀ ਦਾ ਸਵਾਦ ਲਿਆ। ਬੰਦਾ ਜੁੜਦਾ ਉਦੋਂ ਆ ਜਦੋਂ ਤੁਸੀਂ ਪਾਵਰ ਚੋਂ ਤੇ ਤੁਸੀਂ ਚੰਗੇ ਕਰਮ ਕਰਦੇ ਹੋ। ਬੰਦਾ ਉਦੋਂ ਭੱਜਦਾ ਜਦੋਂ ਤੁਸੀਂ ਮਾੜੇ ਕਰਮ ਕਰਦੇ ਹੋ। ਹਰਾਉਣ ਚ ਜਦੋਂ ਆਪਣੀ ਪਾਰਟੀ ਦੀਆਂ ਲੱਤਾਂ ਆਪ ਜੜਾਂ ਆਪ ਵੱਢੋਗੇ, ਉਦੋਂ ਤੁਸੀਂ ਫੇਲ ਹੀ ਫੇਲ ਹੋਵੋਗੇ।
Akali Dal ਨੂੰ ਰੋਜ਼ ਨਵਾਂ ਚੈਲੰਜ ਆ, ਬੰਦੇ ਲਗਾਤਾਰ ਜਾ ਰਹੇ ਨੇ, ਸਰਵਾਈਵ ਕਿਵੇਂ ਕਰੋਗੇ? ਪਹਿਲਾਂ ਤਾਂ Akali Dal ਦੇ ਰਿਵਾਈਵਲ ਦੀ ਗੱਲ ਸੀ, ਹੁਣ ਤੇ ਸਰਵਾਈਵਲ ਦੀ ਗੱਲ ਆ ਗਈ ਨਾ।
Akali Dal ਦੇ ਰਿਵਾਈਵਲ ਦੀ ਗੱਲ ਹੈ, ਰਿਵਾਈਵ ਹੋ ਚੁੱਕਿਆ Akali Dal. ਅੱਜ ਸਰਕਾਰ ਗੋਡਿਆਂ ਪਰਨੇ ਕਿਹਨੇ ਕੀਤੀ ਹੈ ਲੈਂਡ ਪੂਲਿੰਗ ਦੇ ਮਸਲੇ 'ਚ? Akali Dal ਨੇ, ਸੰਗਤ ਦੀ ਸਹਿਯੋਗ ਨਾਲ। ਗੁਰੂ ਮਹਾਰਾਜ ਕਿਰਪਾ ਕਰਦਾ ਹੈ, ਤਰਨ ਤਾਰਨ ਤੋਂ, ਜ਼ੀਰੇ ਤੋਂ, ਪਟਿਆਲੇ ਤੋਂ, ਲੁਧਿਆਣੇ ਤੋਂ, ਬਠਿੰਡੇ ਤੋਂ, ਮੋਹਾਲੀ ਤੋਂ ਜਿਹੜੀਆਂ ਇਕੱਤਰਤਾ ਹੋਈਆਂ ਨੇ, ਸੰਗਤ ਹੀ ਹੈ। ਕੋਈ ਇਹ ਤਾਂ ਹੈ ਨਹੀਂ ਵੀ ਅਸੀਂ ਪਟਿਆਲੇ ਸੰਗਰੂਰ ਵਾਲੇ ਚਲੇ ਗਏ ਜਾਂ ਉੱਥੇ ਲੋਕਲ ਲੋਕ ਨੇ। It means ਲੋਕਾਂ ਦਾ ਭਰੋਸਾ ਬਣ ਰਿਹਾ। ਸਭ ਨੂੰ ਪਤਾ ਲੱਗ ਰਿਹਾ ਕਿ ਜੇ ਪੰਜਾਬ ਦੀ ਭਲਾਈ ਕੋਈ ਕਰ ਸਕਦਾ, ਖੇਤਰੀ ਪਾਰਟੀ ਕਰ ਸਕਦੀ ਹੈ। ਸਮਾਂ ਲੱਗਦਾ ਕਿਉਂਕਿ ਸਾਡੇ ਖਿਲਾਫ ਸ਼ਡਯੰਤਰ ਜਿਹੜੇ ਨੇ ਨਾ, ਉਹ ਇੰਨੇ ਤਕੜੇ ਲੈਵਲ ਤੇ ਰਚੇ ਗਏ। ਸਾਡੀ ਕਿਰਦਾਰ ਕੁਸ਼ੀ ਏਡੇ ਵੱਡੇ ਲੈਵਲ ਤੇ ਕੀਤੀ ਗਈ ਜਿਹਦੇ ਚ ਬਗਾਨੇ ਦਾ ਬਗਾਨੇ ਆਪਣੇ ਵੀ ਸ਼ਾਮਲ ਸੀ।
ਨਹੀਂ, ਪਰ ਕਿਰਦਾਰ ਕੁਸ਼ੀ ਹੋਈ ਕਿਉਂ? ਗਲਤੀਆਂ ਤਾਂ ਹੋਈਆਂ ਨਾ,
ਨਹੀਂ, ਗਲਤੀਆਂ ਜਦੋਂ ਕੰਮ ਕਰੋਗੇ ਗਲਤੀਆਂ ਹੋਣਗੀਆਂ। ਕੌਣ ਬੰਦਾ?
ਮਤਲਬ ਬੇਅਦਬੀ
ਤੁਸੀਂ ਪਰਿਵਾਰ ਇੱਕ ਆਪਾਂ ਰਿਕਾਰਡਿੰਗ ਕਰ ਰਹੇ ਹੋ, ਤੁਸੀਂ ਇੰਟਰਵਿਊ ਕਰ ਰਹੇ ਹੋ, ਤੁਹਾਡੇ ਤੋਂ ਕਦੇ ਗਲਤੀ ਨਹੀਂ ਹੁੰਦੀ? ਹੁੰਦੀ ਹੈ।
ਬਿਲਕੁਲ ਹੁੰਦੀਆਂ ਨੇ।
ਫਿਰ ਨਾਲ ਹੀ ਅਸੀਂ ਜੇ ਗਲਤੀਆਂ ਕੀਤੀਆਂ ਤਾਂ ਮਾਫੀ ਮੰਗੀ। ਸਿੱਖ ਧਰਮ 'ਚ ਸਭ ਤੋਂ ਵੱਡੀ ਹੈ ਕਿ ਗਲਤੀ ਹੋਈ ਤਾਂ ਮਾਫੀ ਮੰਗੀ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਜਦੋਂ ਬੇਅਦਬੀ ਦੀ ਘਟਨਾ ਹੋਈ, ਉਸ ਤੋਂ ਬਾਅਦ ਬਹਿਬਲ ਕਲਾਂ ਗੋਲੀकांड ਹੋਇਆ, ਸਰਸਲ ਨੂੰ ਮਾਫੀ ਦੀ ਉਸ ਤੋਂ ਪਹਿਲਾਂ ਹੋ ਚੁੱਕੀ, ਤੁਹਾਨੂੰ ਲੱਗਦਾ ਨਹੀਂ ਸੀ ਕਿ 15-16 ਹੀ ਅਕਾਲ ਤਖਤ, 15 ਜਾਂ 16 ਚ ਹੀ ਅਕਾਲ ਤਖਤ ਸਾਹਿਬ ਜਾ ਕੇ ਪੇਸ਼ ਹੋਇਆ ਜਾ ਸਕਦਾ ਸੀ? ਇੰਨਾ ਮਾਫੀ ਮੰਗਣ ਨੂੰ ਇੰਨਾ ਸਮਾਂ ਕਿਉਂ ਲੱਗ ਗਿਆ?
ਨਹੀਂ, ਅਸੀਂ ਮਾਫੀ ਦੀ ਗੱਲ ਉੱਥੇ ਮੈਂ ਆਉਣਾ।
ਤੁਸੀਂ ਮਾਫੀ ਦੀ ਗੱਲ ਕਰਦੇ ਹੋ ਨਾ ਕਿ ਮਾਫੀ ਮੰਗੀ,
2015 ਚ ਹੋਇਆ, ਅੱਜ ਤੱਕ ਉਦੋਂ ਬਾਅਦ 3 ਮੁੱਖ ਮੰਤਰੀ ਪੰਜਾਬ 'ਚ ਹੋ ਗਏ। ਜੋ ਕੇਸ 2015 ਚ ਬਣਾਇਆ ਸੀ, ਜੋ FIR ਦਰਜ ਹੋਈ, ਜੋ ਬੰਦੇ ਨਾਮਜ਼ਦ ਹੋਏ, ਉਹ 'ਚ ਇੱਕ ਵੀ ਧਾਰਾ ਦਾ ਵਾਧਾ, ਇੱਕ ਵੀ ਬੰਦੇ ਦਾ ਵਾਧਾ ਹੈ ਕਿਤੇ? ਹੈ ਕਿਤੇ?
ਉਹ ਤਾਂ ਲੋਕ ਕਹਿੰਦੇ ਨੇ ਰਲ ਮਿਲ ਕੇ ਖੇਡਦੇ ਨੇ ਇਹ।
ਨਹੀਂ, ਫਿਰ ਮੈਨੂੰ ਇਹ ਦੱਸੋ, ਤੁਸੀਂ ਸਾਡੇ ਖਿਲਾਫ ਇਹ ਗੱਲ ਤੇ ਪ੍ਰੋਪੇਗੈਂਡਾ ਕੀਤਾ, ਫਿਰ ਸਾਨੂੰ ਦੋਸ਼ੀ ਇਸ ਤਾਂ ਫਿਰ ਅੱਜ ਕਹਿੰਦੇ ਆ ਕਿ ਬੇਅਦਬੀ ਦੇ ਦੋਸ਼ੀ ਜਿਹੜੇ ਨੇ, ਮੈਂ 2021-22 ਚ ਵੀ ਇਹ ਗੱਲ ਕਹੀ ਸੀ, ਬੇਅਦਬੀ ਦੇ ਦੋਸ਼ੀ ਆਮ ਆਦਮੀ ਪਾਰਟੀ ਨਿਕਲੂ। ਇਹਦਾ ਪ੍ਰੂਫ ਇਹ ਹੈ ਕਿ ਪਟਿਆਲੇ ਆ ਜਿਹੜੀ ਮਲੇਰਕੋਟਲੇ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ, ਨਰੇਸ਼ ਯਾਦਵ ਸਜ਼ਾ ਭੁਗਤ ਰਿਹਾ। ਜਿੱਦੇ ਦੁਬਾਰੇ Akali Dal ਦੀ ਸਰਕਾਰ ਬਣੂਗੀ, ਉਹਦੇ ਇਸ ਚੀਜ਼ ਦਾ ਇਨਸਾਫ ਤੁਹਾਡੇ ਸਾਹਮਣੇ ਲੈ ਕੇ ਆਵਾਂ।
ਹੁਣ ਹਰ ਗੱਲ ਪ੍ਰਧਾਨਗੀ ਤੇ ਆ ਕੇ ਖੜ ਜਾਂਦੀ ਆ। ਹੁਣ ਦੂਜਾ ਧੜਾ ਵੀ ਕਹਿੰਦੇ ਅਸੀਂ ਨਾਲ ਚੱਲਣ ਨੂੰ ਰਾਜੀ ਸੀ, ਸਾਨੂੰ ਨਾਲ ਚੱਲਣ ਕੋਈ ਦਿੱਕਤ ਨਹੀਂ ਸੀ, ਸਾਨੂੰ ਸਿਰਫ ਦਿੱਕਤ ਸੀ ਲੀਡਰਸ਼ਿਪ ਤੋਂ। ਅਸੀਂ ਕਹਿੰਦੇ ਸੁਖਬੀਰ ਜੀ ਨੂੰ ਕਿਹਾ ਵੀ ਇੱਕ ਵਾਰੀ ਪਾਸੇ ਹੋ ਜਾਓ, ਭਾਵੇਂ ਦੁਬਾਰੇ ਆ ਜਾਓ, ਇੱਕ ਵਾਰੀ ਪਾਰਟੀ ਖੜੀ ਕਰ ਲਈਏ ਦੁਬਾਰਾ ਤੇ ਦੁਬਾਰੇ ਆ ਜਾਓ। ਕਹਿੰਦੇ ਪ੍ਰਧਾਨਗੀ ਪਿੱਛੇ ਸਾਰੀ ਪਾਰਟੀ ਤੋੜ ਲਈ। ਫਿਰ ਇਹ ਨਾ ਨਾ ਹੋਵੇ ਅਖੀਰ ਨੂੰ ਇਕੱਲੇ ਪ੍ਰਧਾਨ ਜੀ ਰਹਿ ਜਾਣਾ।
Sukhbir Singh Badal 2 ਦਸੰਬਰ ਦੇ ਫੈਸਲੇ ਤੋਂ 3 ਮਹੀਨੇ ਪਹਿਲਾਂ ਅਸਤੀਫਾ ਦੇ ਗਏ ਸੀ, ਇਹ ਤਾਂ ਕਲੀਅਰ ਹੈ ਨਾ। 6 ਮਹੀਨਿਆਂ ਤੱਕ ਉਹਨਾਂ ਦਾ ਇੱਕ ਬਿਆਨ ਨਹੀਂ ਆਇਆ। ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਐਕਟਿੰਗ ਪ੍ਰਧਾਨ ਸੀ, ਤੇ ਫਿਰ ਹੋਰ ਕੀ ਬਦਲਣਾ ਹੁੰਦਾ? ਪ੍ਰਧਾਨਗੀ ਤਾਂ ਬਦਲ ਹੀ ਨਾ। ਉਹ ਤਾਂ ਇਹ ਚਾਹੁੰਦੇ ਸੀ ਕਿ Sukhbir Singh Badal ਸੱਤਾ ਤੋਂ ਹੀ ਪਾਸੇ ਹੋ ਜੇ, ਇਹਦੇ Akali Dal ਚੋਂ ਪਾਸੇ ਹੋ ਜੇ।
Akali Dal ਚੋਂ
ਮੈਂ ਗਿਆਨੀ ਹਰਪ੍ਰੀਤ ਜੀ ਨੂੰ ਕਹਿੰਦੇ ਆਪਾਂ, ਉਹਦਾ ਇੱਕ ਇੰਟਰਵਿਊ ਆਇਆ ਸੀ ਰਤੇਸ਼ ਲੱਖੀ ਨਾਲ, ਉੱਥੇ ਉਹਨੇ ਬੋਲਿਆ ਕਿ ਜੇ ਮੈਨੂੰ 20 ਦਿਨ ਹੋਰ ਜਥੇਦਾਰ ਰਹਿ ਜਾਂਦਾ, ਵਲਟੋਹੇ ਵਾਲਾ ਕੰਮ ਕਰ ਦਿੰਦਾ। ਵਲਟੋਹਾ ਸਾਹਿਬ ਨਾਲ ਕੀ ਕੀਤਾ? 10 ਸਾਲ ਹੀ ਕੱਢਿਆ। ਉਹੀ ਕੰਮ ਇਹਨਾਂ ਨੇ ਇਹਨਾਂ ਨਾਲ ਕਰਨਾ। ਉਹ ਤਾਂ ਇਹ ਚਾਹੁੰਦੇ ਸੀ ਕਿ Sukhbir Singh Badal ਸੱਤਾ ਤੋਂ ਪਾਸੇ ਹੋ ਜੇ। Sukhbir Singh Badal ਸਾਹਿਬ ਨੇ ਮੀਟਿੰਗ 'ਚ ਕਿਹਾ, ਸਾਰੇ ਬੰਦੇ ਮੰਨਦੇ ਨੇ, ਉਹ ਕਹਿੰਦੇ ਨੇ ਚੰਗਾ ਮੈਂ ਪਾਸੇ ਹੋਣਾ, ਦਿਖਾਓ ਪ੍ਰਧਾਨ ਕਿਹਨੂੰ ਬਣਾਉਣਾ, ਦੱਸੋ ਕੌਣ ਬਣੂਗਾ? ਫਿਰ ਸੰਗਤ ਕਰੂਗੀ ਜੀ। ਇੱਕ ਬੜਾ ਵੱਡਾ ਆ ਵੀ ਹੁਣ ਵੀ ਡਰਾਮਾ, ਕੌਮ ਜਿਹਨੂੰ ਚੁਣੂਗੀ, ਪੰਥ ਜਿਹਨੂੰ ਚੁਣੂਗਾ। ਯਾਰ ਪੰਥ ਤਾਂ 3 ਕਰੋੜ ਲੋਕਾਂ ਦਾ ਹੈ, ਕੌਮ ਤਾਂ 3 ਕਰੋੜ ਲੋਕਾਂ ਦੀ ਹੈ, ਤੁਹਾਡੇ ਪਿੱਛੇ 3 ਕਰੋੜ ਹੈਗੇ ਨੇ?
ਕਹਿੰਦੇ 15 ਲੱਖ ਸਾਡੇ ਨਾਲ, ਗਿਆਨੀ ਜੀ ਕਹਿੰਦੇ 15 ਲੱਖ ਸਾਡੇ ਨਾਲ।
15 ਲੱਖ ਹੈ, 3 ਕਰੋੜ ਦਾ 15 ਲੱਖ ਕਿੰਨੇ ਪਰਸੈਂਟ ਹੋਇਆ ਜੀ? ਫਿਰ ਇੱਧਰ ਵੀ 25 ਲੱਖ ਹੈ, ਬਾਕੀ ਸਿਮਰਨਜੀਤ ਮਾਨ ਨਾਲ ਵੀ ਹੈ। ਕੌਮ ਤਾਂ ਜਿਹੜੀ ਹੈ, ਪੰਥ ਦਾ ਜਿਹੜਾ, ਉਹ ਫਿਰ ਬੀਜੇਪੀ 'ਚ ਵੀ ਹੈ, ਆਮ ਆਦਮੀ 'ਚ ਵੀ ਹੈ, ਕਾਂਗਰਸ 'ਚ ਵੀ ਹੈ। ਸਿੱਖ ਹੈਗੇ ਨੇ ਨਾ, ਸਿੱਖ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਨਦਾ ਹੈ, ਉਹੀ ਕੌਮ ਤੇ ਉਹੀ ਪੰਥ ਹੈ ਨਾ। ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੁੰਦਾ ਹੈ, ਉਹੀ ਪੰਥ ਹੈ, ਉਹੀ ਕੌਮ ਹੈ। ਜਦੋਂ ਸਾਰੇ ਬੰਦੇ, ਕੀ ਸਾਰੇ ਬੰਦੇ ਤੁਹਾਡੇ ਨਾਲ ਨੇ? ਕੌਮ ਫੈਸਲਾ ਕਰੂਗੀ। ਯਾਰ ਛੋਟਾ ਬਣਾ ਰੱਖਿਆ ਗੱਲ ਨੂੰ, ਹਰ ਗੱਲ ਤੇ ਪੰਥ, ਮਤਲਬ ਇੰਨੇ ਛੋਟੇ ਲੈਵਲ ਦੀਆਂ ਗੱਲਾਂ ਕਰਕੇ ਕੌਮ ਨੂੰ ਛੋਟਾ ਦਿਖਾਈ ਜਾਂਦਾ।
ਇੱਕ ਗਿਆਨੀ ਜੀ ਹੋਰ ਕਹਿੰਦੇ ਆ, ਉਹ ਗੋਲਡੀ ਬਾਈ, ਉਹ ਕਹਿੰਦੇ ਆ ਕਿ Akali Dal ਨੇ, ਇਹਨਾਂ ਦੇ ਬੰਦਿਆਂ ਨੇ ਸਾਡੀ ਕਿਰਦਾਰ ਕੁਸ਼ੀ ਕੀਤੀ ਕਹਿੰਦੇ ਮੇਰੀ, ਪਰ ਕਹਿੰਦੇ ਹੁਣ ਇਹ ਬੋਲ ਕੇ ਦਿਖਾਉਣ, ਜੇ ਹੁਣ ਇਹਨਾਂ ਨੇ ਮੇਰੇ ਤੇ ਮੇਰੇ ਕਿਸੇ ਬੰਦੇ ਬਾਰੇ ਕੋਈ ਸਾਹ ਵੀ ਕੱਢਿਆ, ਕਹਿੰਦੇ ਇਹਨਾਂ ਦਾ ਰੱਖ ਕੇ ਜਲੂਸ ਕੱਢੂੰਗਾ ਤੇ ਦੱਸੂ ਕਿਹਨੇ ਕਿਹਨੇ ਕਿੱਥੇ ਕਿੱਥੇ ਕੀ ਕੀ ਪਿਆ ਕਿਹਦਾ ਕਿਹਦਾ।
ਹਲੇ ਕਸਰ ਹੈ ਕੱਢਣ ਚ, ਜਿਹੜਾ ਜਲੂਸ ਕੱਢਣ ਚ ਕਸਰ ਹੈ, ਜਿਹੜਾ ਪੰਥ ਦਾ, ਕੌਮ ਦਾ, ਜਾਂ ਤੁਸੀਂ ਕਹਿੰਦੇ ਹੋ Shiromani Akali Dal ਦਾ, ਜਿੰਨਾ ਜਲੂਸ ਹਰਪ੍ਰੀਤ ਸਿੰਘ ਨੇ ਕੱਢਿਆ ਓਨਾ ਕਿਸੇ ਨੇ ਨਹੀਂ ਕੱਢਿਆ, ਪਹਿਲੀ ਗੱਲ। ਦੂਜੀ ਇਹ ਬਲੈਕਮੇਲਿੰਗ ਹੈ ਵੀ ਤੁਸੀਂ ਮੈਨੂੰ ਜੇ ਇਹ ਗੱਲ ਕਰੋਗੇ ਮੈਂ ਕਰੂੰਗਾ। ਕੱਢ ਲੈ ਭਰਾਵਾ, ਰੋਕਿਆ ਕਿਹਨੇ ਹੈ? ਕਰਨਾ, ਇਨੀਸ਼ੀਏਟ ਕਰੋ, ਬੋਲੋ, ਸੰਗਤ ਚ ਲਿਆਓ, ਜੋ ਕੁਛ ਹੈਗਾ ਲਿਆਓ, ਲੈ ਕੇ ਆਓ, ਫਿਰ ਗੱਲ ਕਰਦੇ ਆਂ, ਫਿਰ ਪਤਾ ਲੱਗੂਗਾ। ਇਹ ਤਾਂ ਹੁਣ ਨਾ ਤਾਂ ਉਹ ਜਥੇਦਾਰ ਹੈ, ਨਾ ਉਹ ਅਕਾਲ ਤਖਤ ਸਾਹਿਬ ਦਾ ਕੋਈ ਬੰਦਾ ਹੈ, ਹੁਣ ਤਾਂ ਇੱਕ ਰਾਜਨੀਤਿਕ ਬੰਦਾ ਹੈ। ਫਿਰ ਰਾਜਨੀਤਿਕ ਤਾਂ ਰਾਜਨੀਤੀ ਇਹੋ ਜਿਹੀ ਹੈ, ਖੂਨ ਦੇ ਹੰਝੂ ਰਵਾਉਂਦੀ ਹੈ, ਤੇ ਜਥੇਦਾਰ ਤਾਂ ਰੋਂਦਾ ਹੀ ਬਾਹਲੀ ਛੇਤੀ ਹੈ, ਠੀਕ ਹੈ ਨਾ। ਤੇ ਇਹ ਸਮਾਂ ਦੇਖਿਓ ਤੁਸੀਂ, ਇਹ ਤਾਂ ਭਰਾਵਾ ਜਿਹੋ ਜਿਹਾ ਬੀਜਿਆ ਉਹੋ ਜਿਹਾ ਵੱਢਣਾ ਹੀ ਪੈਣਾ। ਜੇ ਕਹੋਗੇ ਵੀ ਕਿੱਕਰਾਂ ਬੀਜ ਕੇ ਅੰਬ ਮਿਲਣਗੇ ਤਾਂ ਨਹੀਂ ਮਿਲਦੇ, ਕਿੱਕਰਾਂ ਬੀਜ ਕੇ ਕਿੱਕਰਾਂ ਹੀ ਮਿਲਣਗੀਆਂ। ਸੋ ਸਮਾਂ ਆਊਗਾ, ਦੇਖੋ ਜਿਹੋ ਜਿਹਾ ਬੋਲੀ ਜਾਓ ਨਾ ਬੋਲੀ ਜਾਓ, ਜੋ Akali Dal ਦੇ ਨਾਲ ਇਹਨਾਂ ਨੇ ਕੀਤਾ ਮਤਲਬ ਬਹੁਤ ਮਾੜਾ ਵਰਤਾਰਾ ਮੈਂ ਕਹੂੰਗਾ। ਆਪਣੀ ਯਾਰ ਨਿੱਜੀ ਹਿੱਤਾਂ ਵਾਸਤੇ ਤੁਸੀਂ ਲੋਕਾਂ ਦੀਆਂ ਪਾਰਟੀ, ਲੋਕਾਂ ਦੇ, ਤੁਸੀਂ ਫਸੀਲ ਤੋਂ ਤੁਹਾਡੇ ਕੋਲੇ ਬੰਦਾ ਇੱਕ ਜਿਹੜਾ ਪੇਸ਼ ਹੋਣ ਗਿਆ, ਸਾਡੇ ਸਿੱਖ ਧਰਮ ਸਭ ਤੋਂ ਵੱਡੀ ਚੀਜ਼ ਆ ਮਾਫੀ।
ਤੁਸੀਂ ਸ਼ੁਰੂ ਕਰ ਰਹੇ ਹੋ 1972 70 ਤੋਂ ਗੱਲਾਂ, 78 ਦੀਆਂ ਗੱਲਾਂ, ਫਲਾਣੀਆਂ ਗੱਲਾਂ। ਤੁਸੀਂ ਤਾਂ ਪਹਿਲੇ ਦਿਨ ਹੀ ਰੰਗੇ ਬੰਨ ਕੇ ਆਏ ਸੀ ਕਿ ਜੀ ਇਹਨਾਂ ਨੂੰ ਮੈਂ ਬਦਨਾਮ ਕਰਨਾ ਤੇ ਇਹਨਾਂ ਨੂੰ ਠੋਕਣਾ ਧਰ ਕੇ, ਤਾਂ ਕਿ ਅੱਛਾ ਫਿਰ ਉੱਥੋਂ ਕੀ ਕਿਹਾ, Shiromani Akali Dal ਦੀ ਲੀਡਰਸ਼ਿਪ ਜਿਹੜੀ ਹੈ ਉਹ ਇਹੀ ਬੋਲਿਆ ਨਾ ਕਿ ਲੀਡਰਸ਼ਿਪ ਕਾਬਲ ਨਹੀਂ ਹੈ ਪੰਜਾਬ ਦੀ ਤਰਜਮਾਨੀ ਜਾਂ Shiromani Akali Dal ਦੀ ਤਰਜਮਾਨੀ ਕਰਦੇ। ਆਹ ਬੋਲਿਆ। ਲੀਡਰਸ਼ਿਪ ਦਾ ਮਤਲਬ ਕੀ ਹੈ? ਕੱਲਾ ਸ਼ੁਰੂ Sukhbir Singh Badal ਹੈ ਜਾਂ ਤਾਂ ਲੀਡਰ ਬੋਲਦੇ, ਲੀਡਰਸ਼ਿਪ ਬੋਲਿਆ ਨਾ, ਲੀਡਰਸ਼ਿਪ ਦਾ ਮਤਲਬ
ਉਹ ਸਾਰੇ ਨੇ, ਉਹ ਵੀ ਪਹਿਲੇ ਉਹਨਾਂ ਵਾਲੇ ਵੀ ਤੇ ਤੁਹਾਡੇ ਵਾਲੇ ਵੀ।
ਤੇ ਫਿਰ ਉਹਨਾਂ ਨਾਲ ਹੁਣ ਉਹਨਾਂ ਨਾਲ ਸਟੇਜ ਕਿਉਂ ਸਾਂਝੀ ਕਰਦੇ ਨੇ? ਜਿਸ ਚੰਦੂਮਾਜਰਾ ਸਾਹਿਬ ਨੂੰ ਉਸ ਫਸੀਲ ਤੋਂ ਖੜ ਕੇ ਜਲੀਲ ਕੀਤਾ ਸੀ, ਕਿਹਾ ਸੀ, ਉਂਗਲ ਨੀਵੀਂ ਕਰਕੇ ਫੋਟੋਆਂ ਦਿਖਾਈਆਂ ਸੀ, ਸਭ ਤੋਂ ਪਹਿਲੀ ਸਟੇਜ ਉਹਨਾਂ ਨਾਲ ਸਾਂਝੀ ਕੀਤੀ ਸੀ ਹਰਪ੍ਰੀਤ ਸਿੰਘ ਨੇ। ਕੀਤੀ ਸੀ ਕਿ ਨਹੀਂ ਕੀਤੀ ਸੀ?
ਪਰ ਉਹ ਕਹਿੰਦੇ
ਫਿਰ ਇਹ ਉਹੀ ਢੀਂਡਸੇ, ਉਹੀ ਬੰਦੇ। ਯਾਰ ਮੈਂ ਕਹਿ ਰਿਹਾ, ਤੁਸੀਂ ਜਦੋਂ ਤੁਸੀਂ ਕਹਿ ਰਹੇ ਹੋ ਲੀਡਰਸ਼ਿਪ ਕਾਬਲ ਨਹੀਂ, ਲੀਡਰਸ਼ਿਪ ਦੇ ਵਿੱਚ ਕੌਣ ਸੀ? ਲੀਡਰਸ਼ਿਪ ਦੇ ਵਿੱਚ ਇਹੀ ਸਭ ਤੋਂ ਬੰਦੇ ਸੀ ਨਾ ਵੱਡੇ ਸਾਡੇ, ਜਿਹੜੇ ਕੋਰ ਕਮੇਟੀ ਮੈਂਬਰ ਸੀ, ਜਾਂ ਆਹ ਲੀਡਰਸ਼ਿਪ ਜਿਹੜੀ ਇਹਨਾਂ ਦੇ ਨਾਲ ਅੱਜ ਸਟੇਜਾਂ ਦੇ ਉੱਪਰ ਬੈਠ ਕੇ ਸਾਰੇ ਪੰਜਾਬ।
ਉਹ ਅਕਾਲ ਤਖਤ ਸਾਹਿਬ ਤੇ ਨਤਮਸਤਕ ਨੇ, ਉੱਥੇ ਆਏ, ਗਲਤੀਆਂ ਮੰਨੀਆਂ, ਪਰ ਕਹਿੰਦੇ ਤੁਸੀਂ ਤਾਂ ਭਗੌੜੇ ਹੋ ਅਕਾਲ ਤਖਤ ਸਾਹਿਬ ਦੇ।
ਕਿਹੜੀ ਗੱਲੋਂ? ਚਲੋ Sukhbir Singh Badal ਨੂੰ ਤੁਸੀਂ ਇੱਕ ਚੀਜ਼ ਦੱਸੋ, ਜਿੰਨੀਆਂ ਤੁਸੀਂ ਹੁਕਮ ਲਾਇਆ ਇੱਕ ਵੀ ਦੱਸੋ ਜਿਹੜਾ ਨਹੀਂ ਮੰਨਿਆ Sukhbir Singh Badal ਦਾ। ਤੁਸੀਂ ਗਗਨਵੀਰ ਤੁਸੀਂ ਦੱਸੋ, ਖੜੇ ਆਪਾਂ ਕਿੱਥੇ ਭੱਜੇ?
ਪਰ ਉਹ ਕਹਿੰਦੇ ਭਰਤੀ ਤੋਂ ਭੱਜੇ। ਉਹ ਕਹਿੰਦੇ ਭਰਤੀ ਪੰਜ ਮੈਂਬਰੀ ਕਮੇਟੀ ਨੇ ਭਰਤੀ ਕੀਤੀ, ਉਸ ਤੋਂ ਬਾਅਦ ਭੱਜ ਗਏ ਉਹ।
ਕਿੱਥੇ ਭੱਜੇ? ਗਲਤ। ਕਿੱਥੇ ਸੀ 5 ਮੈਂਬਰੀ? 7 ਮੈਂਬਰੀ ਸੀ, 7 ਮੈਂਬਰੀ ਸੀ, ਰਹਿ ਗਈ ਨਾ।
ਚਲੋ ਰਹਿ ਗਈ ਪੰਜ ਮੈਂਬਰੀ ਉਹ।
ਕੀ ਇਹ ਦੁਬਾਰੇ ਗਏ ਉੱਥੇ, ਗੱਲ ਕੀਤੀ? ਫਿਰ ਅਗਲੀ ਗੱਲ, ਜਦੋਂ ਤੁਸੀਂ ਉਸ ਫਸੀਲ ਤੋਂ ਇਹ ਗੱਲ ਕੀਤੀ ਕਿ ਅਸੀਂ ਭੱਜੇ, Sukhbir Singh Badal ਸਾਹਿਬ ਨੂੰ ਤੁਸੀਂ ਕਿਹਾ ਭਾਂਡੇ ਮਾਂਜਣ ਦੀ ਸੇਵਾ ਉਹ ਲਈ, ਤੁਸੀਂ ਕਿਹਾ ਕਿ ਅਸੀਂ ਉੱਥੇ ਜੀ ਤੁਸੀਂ ਪਹਿਰੇ ਦਿਓ, ਪਹਿਰਾ ਦਿੱਤਾ, ਸਿਕਿਉਰਿਟੀ ਨਹੀਂ ਚਾਹੁੰਦੀ, ਗੋਲੀ ਤੱਕ ਚੱਲੀ, ਸਿਕਿਉਰਿਟੀ ਸਿਸਟਮ ਠੀਕ ਕੀਤਾ, ਖੜੇ ਰਹੇ, ਗੋਲੀ ਤੱਕ ਖਾਣ ਦੀ ਨੌਬਤ ਆਈ। ਉੱਥੋਂ ਆ ਜਾਓ ਅੱਗੇ, ਤੁਸੀਂ ਅਸਤੀਫਾ ਦੇਣ ਦੀ ਗੱਲ ਕੀਤੀ ਤਾਂ ਅਸਤੀਫਾ ਦੇਤਾ, ਠੀਕ ਹੈ, ਅਸਤੀਫਾ ਵੀ ਹੋ ਗਿਆ। ਉਸ ਤੋਂ ਬਾਅਦ ਤੁਸੀਂ ਜਦੋਂ ਅਸਤੀਫਾ ਹੋ ਗਿਆ, ਸਭ ਕੁਝ ਹੋ ਗਿਆ, ਮਨਜ਼ੂਰ ਤਾਂ ਪਾਰਟੀ ਨੇ ਕਰਨਾ ਹੈ, Sukhbir Singh Badal 'ਚ ਤਾਂ ਕੋਈ ਕਮੀ ਨਹੀਂ ਨਾ। ਤੁਸੀਂ ਕਹਿ ਰਹੇ ਹੋ ਉਹ ਭਗੌੜੇ ਹੋ ਗਏ, ਕਿਵੇਂ ਹੋ ਗਏ ਜੀ? ਫਿਰ ਤੁਸੀਂ ਅੱਛਾ ਜਿਹੜੀ ਭਰਤੀ ਦੀ ਪ੍ਰਕਿਰਿਆ ਪਿੱਛੇ ਜੋ ਟੈਕਨੀਕਲ ਰੀਜ਼ਨ ਸੀ, ਉਹ ਚੀਮਾ ਸਾਹਿਬ ਤੇ ਜਾ ਕੇ ਗਿਆਨੀ ਰਘਬੀਰ ਸਿੰਘ ਨੇ ਆਪ ਅਕਾਲ ਤਖਤ ਸਾਹਿਬ ਤੋਂ ਉੱਥੇ ਕਿਹਾ ਕਿ ਭਰਤੀ ਪ੍ਰਕਿਰਿਆ ਸਹੀ ਹੈ। ਬੋਲਣ ਵੇਲੇ ਇਹਨੂੰ ਨਿਗਰਾਨ ਕਮੇਟੀ ਕਿਹਾ ਗਿਆ। ਜਦੋਂ ਭਰਤੀ ਦਾ ਹੁਕਮਨਾਮਾ ਸਾਹਿਬ ਹੁੰਦਾ, ਹੁਕਮਨਾਮੇ 'ਚ ਲਿਖਿਆ ਗਿਆ ਭਰਤੀ ਕਮੇਟੀ ਹੈ। ਇਹ ਕਿਹਨੇ ਕੀਤਾ? ਵੀਡੀਓ ਸੁਣੋ ਨਾ, ਬੋਲਣ ਤੇ ਦੋਨਾਂ 'ਚ ਲਿਖਣ 'ਚ ਫਰਕ ਹੈ ਨਾ। ਤੇ ਫਿਰ ਮੈਨੂੰ ਇਹ ਦੱਸੋ ਇਹ ਕਿਹਨੇ ਕੀਤਾ? ਟਰਮ ਸਕੀਮ
ਮੈਂ ਇਹ ਗੱਲ ਕਿਹਾ ਵੀ ਠੀਕ ਹੈ, ਇੰਟਰਨਲ ਲੜਾਈ ਜਾਰੀ ਆ, ਪਰ ਇਹ ਵੀ ਨਹੀਂ ਹੁੰਦਾ, ਕਿਉਂਕਿ ਮੈਨੂੰ ਲੱਗਦਾ ਵੀ ਹਜੇ ਤੱਕ ਟੌਹੜਾ ਸਾਹਿਬ ਤੋਂ ਵੱਡਾ ਧੜਾ ਤਾਂ ਕੋਈ ਬਣਿਆ ਨਹੀਂ, ਨਾ ਉਹਨਾਂ ਤੋਂ ਵੱਡਾ ਕੋਈ ਲੀਡਰ, ਕਿਉਂਕਿ ਬਾਦਲ ਸਾਹਿਬ, ਤਲਵੰਡੀ, ਟੌਹੜਾ ਇੱਕ ਕੱਦ ਦੇ ਲੀਡਰ ਸੀ ਸਾਰੇ।
ਨਹੀਂ ਬਣਿਆ, ਨਹੀਂ ਬਣਿਆ, ਨਹੀਂ ਬਣਿਆ, ਮੰਨਦੇ ਹਾਂ, ਬਿਲਕੁਲ ਸਹੀ ਹੈ।
ਜੇ ਉਹਨਾਂ ਨੂੰ ਆ ਕੇ ਇੱਥੇ ਆਉਣਾ ਪਿਆ, ਕਿਤੇ ਨਾ ਕਿਤੇ ਹੋ ਸਕਦਾ ਸਮਾਂ ਪਾ ਕੇ ਇਕੱਠੇ ਹੋਵਾਂਗੇ, ਕਿਉਂਕਿ ਜਦੋਂ ਕਾਂਗਰਸ ਦੇ ਵੱਡੇ ਲੀਡਰ ਕਹਿੰਦੇ ਨੇ ਕਿ ਪੰਜਾਬ ਦੇ ਲਈ Shiromani Akali Dal ਜ਼ਰੂਰੀ ਹੈ। ਬੀਜੇਪੀ ਦੇ ਪ੍ਰਧਾਨ ਜਾਖੜ ਕਹਿੰਦੇ ਨੇ ਕਿ Akali Dal ਦਾ ਬਚਣਾ ਬਹੁਤ ਜ਼ਰੂਰੀ ਹੈ, ਇਹਦਾ ਤਕੜਾ ਹੋਣਾ ਜ਼ਰੂਰੀ ਹੈ। ਪਰ Akali Dal ਕਿਉਂ ਨਹੀਂ ਇਸ ਪਾਸੇ ਵਧ ਰਿਹਾ? ਕੀ ਕੀ ਇਹ ਸਾਰੇ ਦੁਆਰੇ ਇਕੱਠੇ ਹੋ ਸਕਦੇ?
Akali Dal ਤਾਂ ਵਧਿਆ। ਦੇਖੋ ਇੱਕ ਮਿੰਟ, ਦੇਖੋ ਮੈਂ ਇੱਕ ਗੱਲ ਕਹਿਣਾ, ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਨੇ ਓਪਨਲੀ ਕਿਹਾ ਜਿੱਦੇ ਇਹ ਭਰਤੀ ਪ੍ਰਕਿਰਿਆ ਸ਼ੁਰੂ ਹੋਈ ਕਿ ਭਾਈ ਸਾਰੇ ਆਓ, ਇਕੱਠੇ ਹੋ, ਆਪਾਂ ਚੱਲੀਏ, ਤੁਸੀਂ ਚੁੱਲ੍ਹੇ ਸਮੇਟਣ ਦੀ ਗੱਲ ਕੀਤੀ, ਅਸੀਂ ਤਿਆਰ ਆ, ਆਓ ਸਾਰੇ।
ਪਰ ਸੰਭਾਵਨਾ ਕੀ ਆ ਹੁਣ, ਕਿਸ ਸ਼ਰਤ ਤੇ ਕਿਵੇਂ ਇਕੱਠੇ ਹੋ ਸਕਦੇ ਆ?
ਨਹੀਂ ਆਏ ਕਿਉਂਕਿ ਅਸੀਂ ਉਹਨਾਂ ਨੇ ਪਹਿਲੇ ਦਿਨ ਤੋਂ ਪਲੈਨਿੰਗ ਸੀ ਕਿ ਅਸੀਂ ਵੱਖਰਾ ਧੜਾ ਕਰਨਾ ਹੈ ਆਪਦਾ। ਹਰਪ੍ਰੀਤ ਸਿੰਘ ਚਾਹੁੰਦਾ ਸੀ ਮੈਂ ਪ੍ਰਧਾਨ ਬਣਨਾ। ਹੁਣ ਵੀ ਜੋ ਇੰਟਰਨਲ ਗੱਲਾਂ ਨੇ ਸਭ ਨੂੰ ਪਤਾ ਨੇ ਵੀ ਜਿੱਦੇ ਪ੍ਰਧਾਨਗੀ ਵੇਲੇ ਕਿਹਦਾ ਕਿਹਦਾ ਸਾਰੇ ਪ੍ਰਧਾਨਾਂ ਦੇ ਮੂੰਹ ਆਏ ਸੀ। ਉਹ ਤਾਂ ਠੀਕ ਹੈ, ਮਜਬੂਰੀ ਬਸ ਬੇਇੱਜ਼ਤੀ ਤੋਂ ਡਰਦੇ ਮਾਰੇ ਉਹਨਾਂ ਨੇ ਸਾਰਿਆਂ ਨੇ ਐਕਸੈਪਟ ਕਰ ਲਿਆ, ਗੜਬੜ ਤਾਂ ਹੈ ਹੀ ਸੀ ਨਾ। ਹੁਣ ਉਦੋਂ ਅਗਲੀ ਗੱਲ, ਜਦੋਂ ਉਹਨਾਂ ਨੇ ਇਹ ਗੱਲ ਕਹੀ, ਹੁਣ ਵੀ ਇਹ ਗੱਲ ਕਹੀ, ਬਾਅਦ ਚ ਵੀ ਕਹੀ ਕਿ ਭਾਈ ਤੁਸੀਂ ਲੀਡਰਸ਼ਿਪ ਹੈ, ਟੌਹੜਾ ਸਾਹਿਬ ਬਹੁਤ ਵੱਡੀ ਸ਼ਖਸੀਅਤ ਰਹੇ ਨੇ, ਉਹ ਸਾਨੂੰ ਸਿੱਖ ਲੈਣਾ ਚਾਹੀਦਾ। ਇਹ ਬੰਦੇ ਬਹੁਤ ਸ਼ਾਰਟ ਟੈਂਪਰਡ ਬੰਦੇ ਨੇ ਜਿਹੜੇ ਹਰਪ੍ਰੀਤ ਵਰਗੇ ਨੇ, ਇਹਨਾਂ ਨੂੰ ਚੱਕ ਆਈ ਹੋਈ ਹੈ ਹਲੇ ਤੱਕ, ਜਦੋਂ ਤੱਕ ਚੱਕੀ ਜਾਂਦਾ ਕੋਈ ਤੇ ਚੱਕੇ ਹੋਏ ਨੇ, ਉਹ ਤੋਂ ਬਾਅਦ ਜਦੋਂ ਚੱਕ ਲਏਗੀ ਤੇ ਫਿਰ ਸਭ ਕੁਝ ਹੀ ਪਤਾ ਲੱਗ ਜੂ। ਪਰ ਅਕਾਲੀ ਸ਼ਾਇਦ ਅੱਜ ਵੀ ਦੇਖੋ ਬਹੁਤ ਸਾਰੇ ਲੀਡਰਸ਼ਿਪ ਆ ਵੀ ਰਹੇ ਨੇ, ਬਹੁਤ ਸਾਰਿਆਂ ਨੂੰ ਅਸੀਂ ਬੇਨਤੀ ਵੀ ਕੀਤੀ ਹੈ, ਖੇਤਰੀ ਪਾਰਟੀ ਦਾ ਜਿਉਂਦਾ ਰਹਿਣਾ ਜ਼ਰੂਰੀ ਹੈ। ਸਾਡਾ ਪਹਿਲਾਂ ਜਿਵੇਂ ਆਪਣਾ ਘਰ ਹੈ, ਅਸੀਂ ਆਪਣੇ ਪਰਿਵਾਰ ਨੂੰ, ਆਪਣੇ ਘਰ ਨੂੰ, ਆਪਣੇ ਮੁਹੱਲੇ ਨੂੰ, ਆਪਣੇ ਸ਼ਹਿਰ ਨੂੰ ਬਚਾਉਂਦੇ ਹਾਂ, ਫਿਰ ਅਸੀਂ ਜ਼ਿਲ੍ਹੇ ਬਾਰੇ ਸੋਚਦੇ ਹਾਂ, ਫਿਰ ਅਸੀਂ ਸਟੇਟ ਬਾਰੇ ਸੋਚਦੇ ਹਾਂ। ਉਵੇਂ ਹੀ Shiromani Akali Dal ਜਿਹੜਾ ਅੰਮ੍ਰਿਤਸਰ ਤੋਂ ਖਨੌਰੀ ਤੱਕ ਹੈ, ਇਧਰੋਂ ਚੰਡੀਗੜ੍ਹ ਤੋਂ ਫਾਜ਼ਿਲਕਾ ਤੱਕ ਹੈ, ਆਹੀ ਹੈ ਨਾ, ਉਦੋਂ ਅੱਗੇ ਤਾਂ ਜਾਂਦੇ ਨਹੀਂ ਅਸੀਂ। ਸੋ ਅਸੀਂ ਜਿਹੜਾ Shiromani Akali Dal ਹੈ ਉਹਨੇ ਪੰਜਾਬ ਬਾਰੇ ਗੱਲ ਕਰਨੀ ਹੈ, ਪੰਜਾਬੀਆਂ ਬਾਰੇ ਗੱਲ ਕਰਨੀ ਹੈ, ਕੌਮ ਬਾਰੇ ਗੱਲ ਕਰਨੀ ਹੈ, ਸ਼ਾਂਤੀ ਭਾਈਚਾਰਕ ਸਾਂਝ ਦੀ ਗੱਲ ਕਰਨੀ ਹੈ। ਤੇ ਦੂਜੀਆਂ ਨੈਸ਼ਨਲ ਪਾਰਟੀਆਂ ਨੇ, ਚਾਹੇ ਉਹ ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ, ਸਾਰਿਆਂ ਨੇ ਨੈਸ਼ਨਲ ਏਜੰਡਾ ਲੈ ਕੇ ਚੱਲਣਾ। ਅਸੀਂ ਸਿਰਫ ਸਾਡਾ ਮਕਸਦ ਪੰਜਾਬ ਦੀ ਤਰੱਕੀ ਹੈ।
ਪਰ ਭਾਈਵਾਲੀ ਤਾਂ ਉਹਨਾਂ ਨਾਲ ਤੁਸੀਂ ਵੀ ਕਰ ਲੈਂਦੇ ਹੋ, ਭਾਈਵਾਲੀ ਤਾਂ ਤੁਸੀਂ ਵੀ ਕਰ ਲੈਂਦੇ ਹੋ।
ਬਿਲਕੁਲ ਇਹ ਹਾਂ, ਮੈਨੂੰ ਪਤਾ ਇਹ ਸਵਾਲ ਕਰੋਗੇ ਤੁਸੀਂ, ਭਾਈਵਾਲੀ ਅਸੀਂ ਕਰਦੇ ਹਾਂ ਪੰਜਾਬ ਦੇ ਹਿੱਤਾਂ ਲਈ।
ਹਾਂ,
ਪਰ ਇੱਕ ਚੀਜ਼ ਦੱਸੋ, ਜਿਹੜੇ ਨਹੀਂ ਅਸੀਂ ਕੀਤੀ, ਸਾਡੇ ਨਾਲ ਉਹਨਾਂ ਨੇ ਗੱਲ ਕੀਤੀ, ਧੋਖਾ ਕੀਤਾ ਤੇ ਅਸੀਂ ਛੱਡਿਆ ਵੀ।
ਖੇਤੀ ਕਾਨੂੰਨ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਲੋਕਾਂ ਨੂੰ।
ਫਿਰ ਇੱਥੇ ਪਿੰਡ ਦੀ ਸਰਪੰਚੀ ਨਹੀਂ ਛੱਡਦਾ, ਅਸੀਂ ਵਜ਼ੀਰੀ ਛੱਡੀ ਸੀ। ਗੱਠਜੋੜ ਪਿਛਲੇ 25 ਸਾਲਾਂ ਦਾ ਛੱਡਿਆ, ਇਸੇ ਕਰਕੇ ਛੱਡਿਆ। ਅਗਲੀ ਗੱਲ, ਅਸੀਂ ਗੱਠਜੋੜ ਜੇ ਕੀਤਾ ਸੀ ਤਾਂ ਉਹ ਗੱਠਜੋੜ ਦੀ ਬਦੌਲਤ ਅੱਜ ਪੰਜਾਬ ਦੀ ਡਿਵੈਲਪਮੈਂਟ ਵੀ ਕਰਾਈ ਹੈ, ਇਹ ਵੀ ਸੋਚੋ। ਦੂਜੇ ਪਾਸੇ ਜਿਹੜਾ ਗੱਠਜੋੜ ਅਸੀਂ ਬਣਾਇਆ ਜਾਂ ਗੱਠਜੋੜ ਕੀਤਾ, ਅੱਜ ਪੰਜਾਬ ਦੇ ਹਾਲਾਤ ਕੀ ਨੇ? ਇਹ ਤਾਂ ਹੁਣ ਵੀ ਕਿਹਾ, ਜੇ ਕਿਤੇ ਕਿਤੇ ਵੀ ਕਿਸੇ ਪੰਜਾਬ ਦੇ ਹਿੱਤਾਂ ਲਈ ਜ਼ਰੂਰਤ ਪੈਂਦੀ ਹੈ ਉਹ ਗੱਲ ਕਰੋ, ਪੰਜਾਬ ਦੇ ਹਿੱਤਾਂ ਤੋਂ ਬਾਹਰ ਹੋ ਕੇ ਨਹੀਂ।
ਮੈਂ ਦੂਜੇ ਧੜੇ ਦੇ ਲੀਡਰ ਨੇ ਗੋਬਿੰਦ ਸਿੰਘ ਲੌਂਗੋਵਾਲ, ਉਹਨਾਂ ਨਾਲ ਗੱਲ ਕੀਤੀ। ਉਹ ਕਹਿੰਦੇ ਪੰਜਾਬ ਦੇ, ਸਿੱਧਾ ਮੈਂ ਬੀਜੇਪੀ ਵਾਲਾ ਸਵਾਲ ਕੀਤਾ, ਉਹ ਕਹਿੰਦੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਅਸੀਂ ਸਮਝੌਤਾ ਕਰ ਸਕਦੇ ਹਾਂ, ਪਰ ਕਹਿੰਦੇ ਪਹਿਲਾਂ ਪੰਜਾਬ ਦੇ ਮੁੱਦੇ ਨੇ। ਉਹਨਾਂ ਨੇ ਤਾਂ ਸੰਕੇਤ ਦਿੱਤੇ ਵੀ ਸਾਡਾ ਤਾਂ ਰਾਹ ਖੁੱਲਾ, ਤੁਸੀਂ ਦੱਸੋ ਤੁਹਾਡਾ ਰਾਹ ਖੁੱਲਾ?
ਉਹ ਤਾਂ ਪਹਿਲੇ ਖੁੱਲੇ ਨੇ, ਉਹ ਤਾਂ ਪਹਿਲੇ ਖੁੱਲੇ, ਚੱਲਦੀ ਉੱਥੋਂ ਨੇ ਸਿਸਟਮ 'ਚ।
ਉਹ ਤਾਂ ਕਈ ਬੰਦੇ ਆਲਰੇਡੀ ਆਪਾਂ ਨੂੰ ਪਤਾ ਹੈ। ਚਲੋ ਇਹ ਉਹਨਾਂ ਦਾ ਦੇਖੋ, ਕੋਈ ਵੀ ਵਿਰੋਧੀ ਧਿਰ ਹੈ ਨਾ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਆਮ, ਸਾਡਾ ਗੱਠਜੋੜ ਨਹੀਂ ਬੀਜੇਪੀ ਨਾਲ, ਉਹਨਾਂ ਨੇ ਕਰਨਾ ਯਾਰ, ਉਹਨਾਂ ਨੂੰ ਅਸੀਂ ਗਲਤ ਨਹੀਂ ਕਹਿ ਸਕਦੇ।
ਚਲ ਤੁਹਾਡਾ ਰਹਿ
ਅਸੀਂ ਵੀ ਬਤੌਰ ਐਜ਼ ਏ ਲੀਡਰ ਜਾਂ ਐਜ਼ ਏ ਰਾਜਨੀਤਿਕ ਬੰਦੇ, ਅਸੀਂ ਵੀ ਡੈਫੀਨੇਟ ਹੈ ਇਹ ਚੀਜ਼ਾਂ ਕਿਤੇ ਨਾ ਕਿਤੇ ਹਰ ਬੰਦਾ ਹੀ ਕਰਦਾ ਹੁੰਦਾ। ਤੇ ਸੈਂਟਰ ਨੇ ਵੀ ਜਾਂ ਤੁਸੀਂ ਬੀਜੇਪੀ ਨੂੰ ਗਲਤ ਨਾ ਕਹੋ, ਵਿਰੋਧੀ ਪਾਰਟੀ ਹੈ, ਵਿਰੋਧੀ ਪਾਰਟੀ ਸਾਡੇ ਵਿਰੋਧ 'ਚ ਕੁਛ ਨਾ ਕੁਛ ਕਰਨਾ ਹੁੰਦਾ, ਪਰ ਅਸੀਂ ਤਕੜੇ ਹੋਣਾ। ਸਾਡਾ ਮਕਸਦ ਹੈ ਪਹਿਲਾਂ Akali Dal ਤਕੜਾ ਹੋਵੇ, ਪੰਜਾਬ ਤਕੜਾ ਹੋਵੇ, ਫਿਰ ਅਸੀਂ ਆਪਣੇ ਮੁੱਦੇ। ਜੇ ਅੱਜ ਅਸੀਂ ਆਹ ਹਾਲਾਤਾਂ 'ਚ ਪਹੁੰਚੇ ਹਾਂ ਨਾ, 15 ਦੀ ਗੱਲ, 12 ਤੋਂ ਬਾਅਦ ਨਸ਼ੇ ਦੀ ਗੱਲ, ਸਾਡੇ ਤੇ ਇਲਜ਼ਾਮਬਾਜ਼ੀ, ਉਹ ਸਿਰਫ ਇਸੇ ਗੱਲ ਦਾ ਨਤੀਜਾ ਹੈ ਕਿ ਅਸੀਂ 2012 'ਚ ਆਪਣੀ ਪਾਰਟੀ ਦੀ ਸਰਕਾਰ ਬਣਾਈ ਪੰਜਾਬ 'ਚ। ਜਦੋਂ ਸਾਨੂੰ ਦਿੱਲੀ ਬੀਜੇਪੀ ਅੱਖਾਂ ਦਿਖਾਉਣ ਲੱਗੀ, ਅਸੀਂ ਆਪਣੀ ਜਿਹੜੀ ਕ੍ਰੈਡੀਬਿਲਟੀ, ਅਸੀਂ ਆਪਣੀ ਜਿਹੜੀ ਇੱਕ ਹੋਂਦ ਖੜੀ ਕਰਕੇ ਦਿਖਾਈ, ਅਸੀਂ ਮੈਜੋਰਟੀ ਚ ਆਏ। ਉਸ ਤੋਂ ਬਾਅਦ ਉਹਨਾਂ ਨੂੰ ਲੱਗਿਆ ਵੀ Akali Dal ਦੱਬਣਾ ਔਖਾ ਹੈ, ਸਾਰਿਆਂ ਨੂੰ ਲੱਗਿਆ।
ਪਰ ਤੁਸੀਂ ਤਾਂ 56 ਤੋਂ ਤਲਵੰਡੀ ਸਾਬੋ ਦੀ ਜ਼ਿਮਨੀ ਚੋਣ ਕਰਵਾਈ, ਮੋਗੇ ਦੀ ਕਰਵਾਈ ਜੋਗਿੰਦਰਪਾਲ ਜੈਨ ਵਾਲੀ, ਅਰਵਿੰਦੋ ਖੰਨੇ ਦਾ ਅਸਤੀਫਾ ਦਵਾ ਕੇ ਅਸੀਂ ਧੂਰੀ ਜਿੱਤੀ।
ਹਾਂ,
ਤੁਸੀਂ 56 ਤੋਂ 59 ਕਰ ਗਏ, ਪਰ ਪੱਲਾ ਤੁਸੀਂ ਫੇਰ ਨਹੀਂ ਛੱਡਿਆ ਉਹਨਾਂ ਦਾ।
ਫਿਰ ਅਸੀਂ ਬਣੇ ਨਾ। ਨਹੀਂ, ਪੱਲਾ ਛੱਡਣਾ ਵੀ ਨਹੀਂ ਸੀ। ਪੱਲਾ ਤਾਂ ਦੇਖੋ ਜਿਹੜਾ ਇੱਕ ਗੱਠਜੋੜ ਹੈ, ਜਦੋਂ ਜ਼ੁਬਾਨ ਦੇਤੀ ਉਹ ਜ਼ੁਬਾਨ ਹੈ ਨਾ, ਪਰ ਪੱਲਾ ਉਹਦੇ ਛੱਡਿਆ ਜਿੱਦੇ ਪੰਜਾਬ ਦੇ ਹਿੱਤਾਂ ਦੀ ਗੱਲ ਆਈ। ਜਿੱਦੇ ਪੰਜਾਬ ਤੇ ਗੱਲ ਆ ਗਈ, ਉਹਦੇ ਪੱਲਾ ਛੱਡਿਆ ਇੰਨੇ ਸਾਲਾਂ ਦਾ, ਉਹਦੇ ਵਜ਼ੀਰੀ ਵੀ ਛੱਡੀ, ਗੱਠਜੋੜ ਵੀ ਤੋੜਿਆ। ਤੇ ਹਰਿਆਣੇ 'ਚ ਨਹੀਂ ਤੋੜਿਆ ਕਿਸੇ ਨੇ, ਹੋਰ ਨਹੀਂ ਸਟੇਟਾਂ 'ਚ ਤੋੜਿਆ, ਪੰਜਾਬ 'ਚ ਹੀ ਕਿਉਂ ਟੁੱਟਿਆ? ਮਸਲਾ ਸਮਝੋ ਨਾ। ਅਸੀਂ ਜੇ ਗੱਠਜੋੜ ਤੋੜਿਆ ਤਾਂ ਉਹ ਪੰਜਾਬ ਲਈ ਤੋੜਿਆ, ਸਾਡੇ ਨਿੱਜੀ ਨਹੀਂ। ਤਾਂ ਯਾਰ ਇੱਕ ਪ੍ਰੈਕਟੀਕਲ ਗੱਲ ਹੈ, ਬੀਬਾ ਜਿੱਤੀ ਹੈ ਨਾ, ਬੀਬਾ ਕੱਲੀ ਜਿੱਤੀ ਹੈ ਨਾ ਪੰਜਾਬ 'ਚੋਂ ਕੱਲੀ, ਤੇ ਜੇ ਗੱਠਜੋੜ ਹੁੰਦਾ ਮਿਨਿਸਟਰ ਬਣਦੀ ਨਾ। ਜੇ ਇੰਨੀ ਸਾਨੂੰ ਲਾਲਚ ਹੁੰਦਾ ਤੇ ਅਸੀਂ ਮਿਨਿਸਟਰੀਆਂ ਲੈਂਦੇ।
ਇਹ ਸਾਰੀਆਂ ਗੱਲਾਂ ਜਿਹੜੀਆਂ ਤੁਸੀਂ ਕਰ ਰਹੇ ਹੋ ਬੀਜੇਪੀ ਵਾਲੀਆਂ, ਲੋਕਾਂ ਕੋਲੇ ਜਾਂਦੇ ਹੋ, ਲੋਕਾਂ ਨੂੰ ਕਨਵਿੰਸ ਕਰਨ ਚ ਕਾਮਯਾਬ ਹੋ ਜਾਓਗੇ ਜਾਂ ਹੋ ਰਹੇ ਹੋਗੇ?
ਜੇ ਕਨਵਿੰਸ ਯਾਰ ਗੱਲ ਇਹ, ਅਸੀਂ ਆਪਣਾ ਏਜੰਡਾ ਰੱਖਿਆ। ਅਸੀਂ ਕਿ ਮੈਂ ਇੱਕ ਚੀਜ਼ ਕਹਾਂ, ਜ਼ਿੰਦਗੀ 'ਚ ਅਸੀਂ ਇੱਕ ਚੀਜ਼ ਸੋਚਦੇ ਹਾਂ, ਆਪਦੀ ਲਕੀਰ ਵੱਡੀ ਰੱਖੋ, ਦੂਜੇ ਦੀ ਛੋਟੀ ਨਾ ਕਰੋ। ਜਦੋਂ ਤੁਸੀਂ ਤੁਹਾਡੇ ਏਜੰਡੇ ਕਲੀਅਰ ਨੇ, ਤੁਸੀਂ ਮਨ ਤੋਂ ਸਾਫ਼ ਹੋ, ਤੁਸੀਂ ਸੱਚੇ ਮਨ ਨਾਲ ਸੇਵਾ 'ਚ ਲੱਗੇ ਹੋ, ਪਰਮਾਤਮਾ ਵੀ ਤੁਹਾਡੀ ਬਾਂਹ ਫੜਦਾ। ਸੱਚੇ ਮਨ ਨਾਲ ਚੱਲੇ ਹਾਂ, ਸੱਚੇ ਮਨ ਨਾਲ ਕੰਮ ਕਰਦੇ ਹਾਂ, ਲੋਕਾਂ ਲਈ ਕੰਮ ਕਰਦੇ ਹਾਂ, ਲੋਕਾਂ ਦੀ ਸੋਚ ਨਾਲ ਕੰਮ ਕਰਦੇ ਹਾਂ। ਬਾਕੀ ਦੇਖੋ, ਜਦੋਂ ਕੋਈ ਕੰਮ ਕਰਦਾ ਨਾ ਬੰਦਾ, ਘਾਟੇ ਵਾਧੇ ਉੱਪਰ ਥੱਲੇ ਕੁਛ ਨਾ ਕੁਛ ਜ਼ਰੂਰ ਹੁੰਦਾ ਹੈ। ਗਲਤੀ ਵੀ ਉਹੀ ਕਰੂਗਾ ਜਿਹੜਾ ਕੰਮ ਕਰੂਗਾ, ਜਿਹਨੇ ਕੰਮ ਹੀ ਨਹੀਂ ਕਰਨਾ ਉਹਨੇ ਗਲਤੀ ਕੀ ਕਰਨੀ ਹੈ।
ਸ਼ੁਕਰੀਆ ਬਾਈ, ਬਹੁਤ ਬਹੁਤ ਧੰਨਵਾਦ ਸਿਖਰ ਦੇ ਨਾਲ ਜੁੜੇ।
Thank you so nice, thank you.
ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ ਸਿਖਰ ਦੇ ਨਾਲ ਜੁੜੇ।